ਪਰਿਵਾਰ ਦੇ ਨਾਲ ਬਹੁਤ ਵੱਡੀ ਠੱਗੀ ਹੋ ਗਈ ਆ। ਫੋਰਨ ਦੇ ਨਾਂ ਤੇ ਯੂਕੇ ਜਾਣਾ ਸੀ, ਦੁਕਾਨ ਵੇਚਤੀ, ਘਰ ਵੇਚਤਾ, ਗਹਿਣੇ ਵੇਚਤੇ, ਸਾਰਾ ਕੁਝ ਵੇਚਤਾ। ਆਪਣੇ ਬੇਟੇ ਨੂੰ ਔਰ ਨੂੰਹ ਨੂੰ ਵਿਦੇਸ਼ ਭੇਜਣਾ ਸੀ, ਪਰ ਏਜੰਟ ਨੇ ਇਹੋ ਜਿਹੀ ਠੱਗੀ ਕੀਤੀ, ਰੁਪਈਏ ਵੀ ਲੈ ਲਏ, ਵੀਜ਼ੇ ਵੀ ਜਾਲੀ, ਸਾਰੀਆਂ ਚੀਜ਼ਾਂ ਜਾਲੀ ਦੇ ਕੇ ਇਹਨਾਂ ਨੂੰ ਟਿਕਟਾਂ ਤੱਕ ਬੰਬੇ ਏਅਰਪੋਰਟ ਤੇ ਰੱਖਿਆ, ਦਿੱਲੀ ਏਅਰਪੋਰਟ ਤੇ ਰੱਖਿਆ, ਪਤਾ ਨਹੀਂ ਕਿੱਥੇ ਕਿੱਥੇ ਰੱਖ ਕੇ ਐਂਡ ਤੇ ਵਾਪਸ ਇਹ ਆਪਣੇ ਘਰ ਆ ਗਏ। ਪਰ ਹੁਣ ਇਹਨਾਂ ਦੀਆਂ ਦੁਕਾਨਾਂ ਵੀ ਗਹਿਣੇ ਨੇ, ਇਹਨਾਂ ਦਾ ਘਰ ਵੀ ਵਿਕ ਚੁੱਕਿਆ, ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ। ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਠੱਗੀ ਕਿਹੋ ਜਿਹੇ ਤਰੀਕੇ ਨਾਲ ਉਸ ਏਜੰਟ ਨੇ ਮਾਰੀ ਆ, ਪੂਰੀ ਕਹਾਣੀ ਇਸ ਪਰਿਵਾਰ ਤੋਂ ਜਾਣਾਂਗੇ ਔਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੀ ਬਚਿਓ ਇਹੋ ਜਿਹੇ ਠੱਗ ਏਜੰਟਾਂ ਤੋਂ। ਕੀ ਨਾਮ ਆ, ਕੀ ਪਤਾ, ਕਿੱਥੋਂ ਦਾ ਰਹਿਣ ਵਾਲਾ, ਕਿਵੇਂ ਠੱਗੀਆਂ ਮਾਰਦਾ, ਪਹਿਲਾਂ ਕਿੰਨੀਆਂ ਮਾਰੀਆਂ, ਪੂਰੀ ਕਹਾਣੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ?
ਸੁਰਿੰਦਰਪਾਲ ਆ ਮੈਂ, ਫਿਰੋਜ਼ਪੁਰ ਕੈਂਟ ਇਹ ਜਿਹੜਾ ਏਰੀਆ ਪੈਂਦਾ ਆਪਣਾ, ਕਲੋਨੀ ਦੇ ਵਿੱਚ ਰਹਿੰਦੇ ਅਸੀਂ ਬਾਹਰ ਤੇ ਸਾਰਾ ਪਰਿਵਾਰ ਅਸੀਂ ਕਿਰਾਏ ਤੇ ਰਹਿ ਰਹੇ ਇਸ ਟਾਈਮ।
ਤੁਸੀਂ ਦੱਸਿਆ ਵੀ ਦੁਕਾਨ ਵਿਕ ਗਈ, ਘਰ ਵਿਕ ਗਿਆ, ਮਹਿੰਗਾ ਘਰ ਸੀ, ਮੁਸ਼ਕਲ ਨਾਲ ਬਣਾਇਆ ਸੀ, ਦੁਕਾਨ ਬੜੀ ਵਧੀਆ ਚੱਲਦੀ ਸੀ, ਗਹਿਣਾ ਗੱਟਾ ਸੀ, ਸਾਰਾ ਕੁਝ ਤੁਸੀਂ ਕਿਹਾ ਵਿਕ ਗਿਆ।
ਦੁਕਾਨ ਮੇਰੀ ਨਿੰਮ ਵਾਲੇ ਚੌਂਕ ਤੇ ਫਿਰੋਜ਼ਪੁਰ ਕੈਂਟ ਦੇ ਵਿੱਚ ਹੈ, ਸਭ ਨੂੰ ਪਤਾ ਹੈ, ਬਹੁਤ ਵਧੀਆ ਦੁਕਾਨ ਸੀ। ਪਰ ਚਲੋ ਬੱਚਿਆਂ ਨੇ ਕਿਸੇ ਤਰੀਕੇ ਨਾਲ ਬਾਹਰ ਜਾਣਾ ਸੀਗਾ ਤੇ ਚਲੋ ਬਾਹਰ ਭੇਜਣ ਦੇ ਵਾਸਤੇ ਸਾਨੂੰ ਮਜਬੂਰੀ ਕਾਰਨ ਵੀ ਦੁਕਾਨ ਮੈਨੂੰ ਗਹਿਣੇ ਰੱਖਣੀ ਪਈ। ਦੁਕਾਨ ਵੀ ਮੈਂ ਗਹਿਣੇ ਰੱਖਤੀ, ਉਲਟਾ ਮੇਰਾ ਸਾਰਾ ਕੰਮ ਵੀ ਖਰਾਬ ਹੋ ਗਿਆ। ਵਿਆਜ ਮੈਨੂੰ ਉਸ ਤੋਂ ਡਬਲ ਪੈ ਰਹੀ ਹੈ, ਹਰ ਮਹੀਨੇ ਦੀ ਵਿਆਜ ਮੈਨੂੰ 30,000 ਰੁਪਏ ਦੇ ਉੱਤੇ ਵਿਆਜ ਪੈਂਦੀ ਪਈ ਇਸ ਟਾਈਮ ਤੇ ਮੈਂ ਇਸ ਵੇਲੇ ਬੜਾ ਪਰੇਸ਼ਾਨ ਆ। ਮਕਾਨ ਵੀ ਕਿਰਾਏ ਦਾ ਤੇ ਦੁਕਾਨ ਵੀ ਮੇਰੇ ਹੱਥੋਂ ਚਲੀ ਗਈ। ਹੁਣ ਮੈਂ ਨਾ ਮੈਂ ਉੱਧਰ ਦਾ ਰਿਹਾ, ਨਾ ਮੈਂ ਇੱਧਰ ਦਾ ਰਿਹਾ।
ਅੱਛਾ, ਠੱਗੀ ਹੋ ਕਿਵੇਂ ਗਈ? ਪੜ੍ਹੇ ਲਿਖੇ ਹੋ ਤੁਸੀਂ, ਫਿਰੋਜ਼ਪੁਰ ਦੇ ਵਿੱਚ ਰਹਿੰਦੇ ਹੋ, ਬੱਚੇ ਪੜ੍ਹੇ ਲਿਖੇ ਨੇ, ਠੱਗੀ ਕਿਵੇਂ ਖਾ ਲਈ?
ਠੱਗੀ ਜਦੋਂ ਉਹ ਸਾਨੂੰ ਮਿਲਿਆ ਨਾ ਜੀ ਮਹਿਤਾਬ ਸਿੰਘ, ਉਦੋਂ ਸਾਨੂੰ ਆ ਕੇ ਮਿਲਿਆ ਤੇ ਸਾਨੂੰ ਕਹਿੰਦਾ ਵੀ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਉਹਨੇ ਸਾਡੇ ਨਾਲ ਗੱਲ ਕੀਤੀ। ਠੱਗੀ ਇਸ ਤਰ੍ਹਾਂ ਜੀ ਕਿ ਉਹ ਬੰਦਾ ਸਾਨੂੰ ਗੁਰਸਿੱਖ ਜਿਵੇਂ ਲੱਗਾ ਬੰਦਾ ਵੀ ਆਣ ਕੇ ਹੱਥ ਸਹੁੰ ਰੱਖ ਕੇ, ਮਤਲਬ ਗੁਰਦੁਆਰੇ ਵਜੀਦਪੁਰ ਸਾਹਿਬ ਗਿਆ ਵੀ ਸਹੁੰ ਖਾਧੀ ਆ ਕੇ, ਸਾਡੇ ਇੱਥੇ ਮੰਦਿਰ ਦੇ ਘਰੇ ਸਹੁੰ ਨੇ ਖਾਧੀ ਕਿ ਮੈਂ ਬੱਚੇ ਦੀ ਆਪਦੀ ਦੀ ਸਹੁੰ ਖਾਨਾ ਕਿ ਮੈਂ ਤੁਹਾਡੇ ਨਾਲ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕਰੂੰਗਾ, ਮੈਨੂੰ ਪੈਸੇ ਮਤਲਬ ਇਸ ਤਰ੍ਹਾਂ ਇੰਨਾ ਵੀਜ਼ਾ ਤੇ ਆਹ ਤੁਹਾਡੇ ਪੈਸੇ ਲੱਗਣਗੇ, ਇੰਨੇ ਪੈਸੇ ਲੱਗਣਗੇ ਤਾਂ ਤੁਹਾਡੇ ਬੱਚਿਆਂ ਨੂੰ ਦੋਵਾਂ ਨੂੰਹ ਨੂੰ ਵੀ ਬਾਹਰ ਭੇਜ ਦਿਆਂਗਾ ਤੇ ਮੁੰਡੇ ਨੂੰ ਵੀ ਬਾਹਰ ਭੇਜ ਦਿਆਂਗਾ। ਪੈਸੇ ਅਸੀਂ ਪ੍ਰਬੰਧ ਨਹੀਂ ਕਰ ਪਾਏ ਪਹਿਲਾਂ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਪ੍ਰਬੰਧ ਤੁਸੀਂ ਸਾਨੂੰ ਕਿਤੋਂ ਲੋਨ ਕਰਾ ਦਿਓ। ਕਹਿੰਦਾ ਵੀ ਮੈਂ ਲੋਨ ਕਰਾ ਦਿਆਂਗਾ, ਪਰ ਲੋਨ ਉਹਨੇ ਕਰਾਇਆ ਨਹੀਂ, ਕਿਉਂਕਿ ਲੋਨ ਉਹ ਕਰਵਾਉਣ ਦਾ ਉਹਨੂੰ ਦਿਲਚਸਪੀ ਨਹੀਂ ਜਾਂ ਨਹੀਂ ਹੈਗਾ ਸੀ ਜਾਂ ਪਤਾ ਨਹੀਂ ਕੋਈ ਹਿਸਾਬ ਕਿਤਾਬ ਕਿਸ ਤਰ੍ਹਾਂ ਦਾ ਸੀ। ਫਿਰ ਅਸੀਂ ਲੋਨ ਦੇ ਜਦੋਂ ਕਰਾਉਣਾ ਸੀ ਤੇ ਫਿਰ ਮੈਂ ਆਪਣੀ ਦੁਕਾਨ ਗਹਿਣੇ ਰੱਖ ਦਿੱਤੀ। ਦੁਕਾਨ ਗਹਿਣੇ ਰੱਖ ਕੇ ਫਿਰ ਅਸੀਂ ਉਹਨੂੰ ਕਿਹਾ, ਉਸ ਤੋਂ ਬਾਅਦ ਅਸੀਂ ਉਹਨੇ ਸਾਡੇ ਨਾਲ ਸ਼ੁਰੂਆਤ ਕੀਤੀ ਪੈਸੇ ਲੈਣ ਦੇਣ ਦੀ। ਪੈਸੇ ਸਾਨੂੰ ਉਹਨੇ ਜਦੋਂ ਵੀਜ਼ਾ ਵਿਖਾਇਆ ਨਾ ਜਿਹੜਾ, ਉਹ ਜਾਲੀ ਨਿਕਲਿਆ, ਡੁਪਲੀਕੇਟ ਨਿਕਲਿਆ ਵੀਜ਼ਾ।
ਤੁਸੀਂ ਖੁਸ਼ ਹੋ ਗਏ ਵੀਜ਼ਾ ਆ ਗਿਆ?
ਵੀਜ਼ਾ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ, ਅਸੀਂ ਆਪਦੇ ਆਪ ਨੂੰ ਵੀ ਕਿਹਾ, ਰਿਸ਼ਤੇਦਾਰਾਂ ਨੂੰ ਵੀ, ਚਾਰ ਪੰਜ ਆਪਦੇ ਸਾਲੇ ਨੂੰ ਜਾਂ ਕਿਸੇ ਹੋਰ ਫੈਮਿਲੀ ਦੇ ਮੈਂਬਰਾਂ ਨੂੰ ਵੀ ਕਿਹਾ ਵੀ ਇਸ ਤਰ੍ਹਾਂ ਕਰਕੇ ਵੀਜ਼ਾ ਆ ਗਿਆ ਤੇ ਵਿਖਾਇਆ ਤੇ ਉਹ ਕਹਿੰਦੇ ਵੀ ਚਲੋ ਠੀਕ ਹੈ, ਤੇ ਅਸੀਂ ਖੁਸ਼ ਹੋ ਗਏ। ਖੁਸ਼ੀ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਚਲੋ ਠੀਕ ਹੈ, ਵੀ ਜੋ ਤੇਰਾ ਬਣਦਾ ਅਸੀਂ ਆਪਦਾ ਤੈਨੂੰ ਕਰਕੇ ਦਿਆਂਗੇ।
ਸਾਰੇ ਪੈਸੇ ਦੇ ਦਿੱਤੇ?
ਪੈਸੇ ਅਸੀਂ ਉਹਨੂੰ ਜਿਵੇਂ ਉਹਨੇ ਸਾਨੂੰ ਕਿਹਾ ਉਸੇ ਤਰ੍ਹਾਂ ਅਸੀਂ 5 ਲੱਖ ਰੁਪਈਆ ਨੂੰ ਅਸੀਂ ਚੈੱਕ ਨਹੀਂ ਦਿੱਤਾ। 5 ਲੱਖ ਰੁਪਈਆ ਅਸੀਂ ਉਹਨੂੰ ਨਗਦ ਪੇਮੈਂਟ ਸੁਖੀਜਾ ਕਲਾਥ ਹਾਊਸ ਹੈ ਮੇਰੇ ਨਾਲ ਹੈਗੀ ਹੈ ਦੁਕਾਨ ਇੱਕ ਕੱਪੜੇ ਦੀ, ਉੱਥੇ ਬਹਿ ਕੇ ਦਿੱਤਾ, ਗਿਣ ਕੇ ਦਿੱਤਾ। ਕੁਛ ਮੇਰੀ ਦੁਕਾਨ ਤੇ ਕੁਛ ਦਿੱਤੇ, ਕੁਛ ਅਸੀਂ ਆਪਦੇ ਘਰ ਵੀ ਬਹਿ ਕੇ ਦਿੱਤੇ ਉਹਨੂੰ ਪੈਸੇ, ਕੁਛ ਅਸੀਂ ਉਹਨੂੰ ਪੇਟੀਐਮ ਵੀ ਕੀਤੇ। ਇਸ ਤਰ੍ਹਾਂ ਕਰਕੇ ਉਹਨੂੰ ਪੂਰਾ ਘੱਟੋ ਘੱਟ ਅਸੀਂ 20 ਲੱਖ ਤੇ 40 ਹਜ਼ਾਰ ਰੁਪਈਆ ਨੂੰ ਅਸੀਂ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਬੰਦਾ ਹੈ ਜੀ ਮਹਿਤਾਬ ਸਿੰਘ ਹੈ, ਪਿੰਡ ਬੁੱਟਰ, ਫਾਜ਼ਿਲਕਾ ਰੋਡ ਤੇ ਹੈ, ਕਰੀਆਂ ਕਲਾਂ ਦੇ ਨਾਲ ਪਿੰਡ ਪੈਂਦਾ, ਇਹ ਬੁੱਟਰ ਪਿੰਡ ਹੈ ਜੀ।
ਹੋਰ ਵੀ ਲੋਕਾਂ ਨੇ ਠੱਗੀਆਂ ਠੁੱਗੀਆਂ ਕੀਤੀਆਂ ਨੇ?
ਮੈਂ ਜਦੋਂ ਅਸੀਂ ਉਹਦੇ ਪਿੰਡ 'ਚ ਗਏ ਨਾ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਵੀ ਅਸੀਂ ਕਿਸੇ ਨੂੰ ਜਾ ਕੇ ਪੁੱਛਿਆ ਵੀ ਇਸ ਤਰ੍ਹਾਂ ਕਰਕੇ ਮਹਿਤਾਬ ਸਿੰਘ ਉਹਦਾ ਘਰ, ਸਾਨੂੰ ਪਤਾ ਹੀ ਨਹੀਂ ਸੀ। ਅਸੀਂ ਤਾਂ ਉਹਦੇ ਤੇ ਵਿਸ਼ਵਾਸ ਕਰ ਲਿਆ, ਕਿਉਂਕਿ ਵਿਸ਼ਵਾਸ ਹੀ ਉਹਨੇ ਸਾਨੂੰ ਇੰਨਾ ਕਰਾ ਦਿੱਤਾ ਕਿ ਅਸੀਂ ਕਿਸੇ ਪਾਸੇ ਜੋਗੇ ਰਹਿ ਹੀ ਨਹੀਂ ਗਏ। ਵੀ ਸੌ ਸੌ ਚੱਕ ਕੇ, ਜੋਤ ਦੀ ਸਹੁੰ ਚੱਕ, ਜੋਤ ਦੀ ਸਹੁੰ ਚੱਕ ਕੇ ਸਾਨੂੰ ਉਹਨੇ ਕੋਈ ਇਹੋ ਜਿਹਾ ਵਿਸ਼ਵਾਸ ਕਰਾਇਆ ਕਿ ਸਾਨੂੰ ਲੋੜ ਹੀ ਨਹੀਂ ਪਈ ਕਿਸੇ ਨੂੰ ਪੁੱਛਣ ਦੀ।
ਸੋਹਾਂ ਸੂਹਾਂ ਚੱਕ ਗਿਆ, ਤੁਹਾਨੂੰ ਯਕੀਨ ਹੋ ਗਿਆ ਇੰਨੇ ਦੀ ਹੈ।
ਜਦੋਂ ਸਾਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਲੱਗੀ ਵੀ ਇਹ ਤਾਂ ਕੰਮ ਖਰਾਬ ਹੋ ਰਿਹਾ, ਦਿੱਲੀ ਜਾ ਕੇ ਏਅਰਪੋਰਟ ਤੋਂ ਜਦੋਂ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਕੰਮ ਖਰਾਬ ਹੋ ਰਿਹਾ, ਅਸੀਂ ਇਹਦੇ ਘਰ ਗਏ ਆ ਕੇ ਦੋਵੇਂ ਜੀ। ਉੱਥੇ ਜਾ ਕੇ ਸਾਡਾ ਇਹਦਾ ਰੌਲਾ ਰੱਪਾ ਪਿਆ, ਸਾਨੂੰ ਉੱਥੇ ਉਹਦਾ ਪਤਾ ਲੱਗਾ ਵੀ ਪਿੰਡ ਵਾਲੇ ਜਦੋਂ ਬਾਹਰ ਆਏ, ਉਹ ਕਹਿੰਦੇ ਵੀ ਇਹ ਤਾਂ ਬੜਾ ਤਕੜਾ ਠੱਗ ਹੈ, ਤੁਸੀਂ ਕਿੱਥੇ ਫਸ ਗਏ। ਸਾਨੂੰ ਤਾਂ ਇਸ ਗੱਲ ਦਾ ਬਿਲਕੁਲ ਇਲਮ ਹੀ ਨਹੀਂ ਸੀਗਾ ਵੀ ਅਸੀਂ ਜਦੋਂ ਇੰਨੀ ਗੱਲ ਸੁਣੀ ਸੀਗਾ, ਸੋਚਿਆ ਵੀ ਪਿੰਡ ਵਾਲਾ ਕੋਈ ਆਂਢ ਗੁਆਂਢ ਮਾੜਾ ਮੋਟਾ ਹੁੰਦਾ ਵੀ ਲਾਗ ਡਾਟ ਹੁੰਦੀ ਆ, ਵੀ ਚੱਲ ਸ਼ਾਇਦ ਹੋ ਸਕਦਾ ਸਾਨੂੰ ਇਸ ਕਰਕੇ ਕਹਿੰਦੇ ਹੁਣ।
ਲਾਗ ਡਾਟ ਹੋ।
ਅਸੀਂ ਸੋਚਿਆ ਵੀ ਚੱਲ ਨਹੀਂ ਹੋ ਸਕਦੀ। ਫਿਰ ਵੀ ਅਸੀਂ ਇਹਦੇ ਤੇ ਮਾੜਾ ਮੋਟਾ ਵਿਸ਼ਵਾਸ ਕਰਕੇ ਅਸੀਂ ਇਹਨੂੰ ਹੱਥ ਜੋੜੇ ਕਿ ਸਾਡੇ ਬੱਚੇ ਤੂੰ ਦਿੱਲੀ ਬਿਠਾ ਰੱਖੇ, ਇਸ ਤੋਂ ਬਾਅਦ ਤੂੰ ਉਹਨੂੰ ਆਪਣੇ ਬੰਬਈ ਭੇਜ ਦਿੱਤਾ। ਬੰਬਈ 11 ਦਿਨ ਮੇਰੇ ਖਿਆਲ ਜੀ ਉਹਨਾਂ ਨੇ ਲਵਾਏ ਉੱਥੇ ਉਹਨੇ। ਬੰਬਈ ਤੋਂ ਬਾਅਦ ਇਹਨੇ ਜੈਪੁਰ ਭੇਜਿਆ। ਜੈਪੁਰ ਤੋਂ ਬਾਅਦ ਫਿਰ ਬੱਚਾ ਡਿਪਰੈਸ਼ਨ 'ਚ ਹੋ ਗਿਆ। ਫਿਰ ਮੈਂ ਪਤਾ ਨਹੀਂ ਕਿੰਨੇ ਬੰਦੇ ਦੀਆਂ ਮਿੰਨਤਾਂ ਕਰਕੇ ਕਿਵੇਂ ਉਹਨੂੰ ਇੱਥੇ ਵਾਪਸ ਮੈਂ ਲੈ ਕੇ ਆਇਆ ਬੱਚੇ ਨੂੰ। ਇਹ ਮੈਨੂੰ ਪਤਾ ਜੀ ਮੈਂ ਕਿਵੇਂ ਕੀਤਾ ਇਹ ਸਾਰਾ ਕੁਝ। ਤੇ ਇਹਦੇ ਘਰ ਜਾ ਜਾ ਕੇ ਅਸੀਂ ਦੋਨੋਂ ਜੀ ਮਿੰਨਤਾਂ ਕਰਦੇ ਨੇ। ਘੱਟੋ ਘੱਟ ਤੁਸੀਂ ਇਹ ਉਸ ਚੀਜ਼ ਦੀ ਵੀ ਸ਼ਾਇਦ ਮੇਰੇ ਕੋਲੇ ਰਾਤ ਦੀ ਵੀਡੀਓ ਹੋਏਗੀ, ਸ਼ਾਇਦ ਮੇਰੇ ਕੋਲੇ ਉਸ ਰਾਤ ਦੀ ਵੀ ਵੀਡੀਓ ਹੋਏਗੀ ਜਿਸ ਦਿਨ ਅਸੀਂ ਇਹਦੇ ਰਾਤ ਨੂੰ ਘਰੇ ਗਏ, ਹੱਥ ਜੋੜਦੇ ਰਹੇ ਹਾਂ। ਘੱਟੋ ਘੱਟ 6 ਰਾਤਾਂ ਇਹਦੇ ਘਰ ਸ਼ਾਮ ਨੂੰ ਅਸੀਂ ਘਰੇ ਜਾਂਦੇ ਰਹੇ ਦੋਨੋਂ ਜੀ, ਮੋਟਰਸਾਈਕਲ ਤੇ ਜਾਂਦੇ ਰਹੇ ਹਾਂ। ਮੋਟਰਸਾਈਕਲ ਤੇ ਰਾਤ ਨੂੰ ਫਾਜ਼ਿਲਕਾ ਰੋਡ ਤੋਂ ਆਉਣਾ ਬੜਾ ਮਾਇਨਾ ਰੱਖਦਾ। ਤੇ ਸਾਨੂੰ ਇੱਕ ਦਿਨ ਇਹਨੇ ਕਿਹਾ ਵੀ ਸੀਗਾ, ਇਹਦਾ ਛੋਟਾ ਭਰਾ ਹੈ ਲਾਲੀ ਮੁੰਡਾ, ਇਹਦਾ ਛੋਟਾ ਭਰਾ ਹੈ ਮਹਿਤਾਬ ਸਿੰਘ ਦਾ, ਸਾਨੂੰ ਕਹਿੰਦਾ ਵੀ ਤੁਹਾਨੂੰ ਅਸੀਂ ਖਾਈ ਤੱਕ ਅਸੀਂ ਅੱਗੇ ਛੱਡ ਕੇ ਆਉਣੇ ਆ। ਅਸੀਂ ਵਿਸ਼ਵਾਸ ਨਹੀਂ ਕੀਤਾ। ਸਾਨੂੰ ਇੰਨਾ ਡਰ ਲੱਗਦਾ ਸੀ ਕਿ ਹੋ ਸਕਦਾ ਸਾਡੇ ਨਾਲ ਹੀ ਨਾ ਕੋਈ ਕਿਸੇ ਤਰੀਕੇ ਦਾ ਕੋਈ ਮਿਸ ਹੈਪਨਿੰਗ ਹੋ ਜਾਵੇ, ਕੋਈ ਹਾਦਸਾ ਹੋ ਜਾਵੇ ਜਾਂ ਕੋਈ ਗਲਤ ਕੰਮ ਹੋ ਜਾਵੇ। ਅਸੀਂ ਇਕੱਲੇ ਹੀ ਮੋਟਰਸਾਈਕਲ ਤੇ ਆਉਂਦੇ ਰਹੇ ਦੋਨੋਂ ਜਣੇ ਰਾਤ ਨੂੰ ਉੱਥੋਂ ਚੱਲ ਕੇ।
ਤੁਹਾਨੂੰ ਵੀ ਨਹੀਂ ਪਤਾ ਲੱਗਿਆ, ਯਕੀਨ ਇੰਨਾ ਕਰਾਤਾ।
ਯਕੀਨ ਹੀ ਉਹਨੇ ਇੰਨਾ ਕਰਾ ਦਿੱਤਾ ਸਾਨੂੰ।
ਸਾਰਾ ਕੁਝ ਉਹ ਖਤਮ ਹੋ ਗਿਆ ਹੁਣ। ਘਰ ਹੁੰਦਾ ਆਪਦਾ ਹਨਾ, ਵੀ ਘਰ ਚਲੋ ਹੈਗਾ ਆਪਣੇ ਕੋਲੇ, ਤੇ ਘਰ ਵੀ ਨਹੀਂ ਬਚਿਆ।
ਕੁਛ ਵੀ ਨਹੀਂ ਬਚਿਆ ਗਾ।
ਪਤਾ ਨਹੀਂ ਲੱਗਿਆ ਵੀ ਉਹ ਠੱਗ ਆ, ਠੱਗ ਕਿਸਮ ਦਾ ਬੰਦਾ?
ਬਿਲਕੁਲ ਵੀ ਨਹੀਂ। ਉਹਨੇ ਕਸਮਾਂ ਸਾਨੂੰ ਬਜੀਦਪੁਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਵੱਧ ਕੇ ਕੀ ਹੁੰਦਾ ਹੈ।
ਹਾਂ ਹਾਂ ਹਾਂ
ਉਹਨੇ ਗੁਰਦੁਆਰਾ ਸਾਹਿਬ 'ਚ ਕਸਮ ਦਿੱਤੀ ਆ ਕਿ ਮੈਂ ਆਪਣੇ ਬੱਚੇ ਦਾ ਮਰਾ ਮੂੰਹ ਦੇਖੂੰ, ਜੇ ਮੈਂ ਤੁਹਾਡੇ ਨਾਲ ਧੋਖਾ ਕਰਾਂ, ਮੈਂ ਇਹੋ ਜਿਹਾ ਕੰਮ ਹੀ ਨਹੀਂ ਕਰਦਾ।
ਹੂੰ
ਉਹਨੇ ਵਿਸ਼ਵਾਸ ਹੀ ਇੰਨਾ ਦਵਾਇਆ ਕਿ ਆਟੋਮੈਟਿਕ ਅਸੀਂ ਵਿਸ਼ਵਾਸ ਕਰ ਬੈਠੇ।
ਹੂੰ ਹੂੰ
ਪਰ ਉਹਨੇ ਬਹੁਤ ਜ਼ਿਆਦਾ ਸਾਨੂੰ ਮਾਰ ਕੇ ਰੱਖ ਦਿੱਤਾ। ਉਹਦੇ ਬ੍ਰਦਰ ਨੇ ਇੰਨੀ ਕੁ ਸਾਨੂੰ ਧਮਕੀਆਂ ਦਿੱਤੀਆਂ, ਉਹਨਾਂ ਦੀ ਟੈਨਸ਼ਨ 'ਚ ਆਣ ਕੇ ਇਹਨਾਂ ਨੂੰ ਅਟੈਕ ਹੋ ਗਿਆ।
ਅੱਛਾ।
ਅਸੀਂ 15 ਦਿਨ ਹੋਸਪਿਟਲਾਂ 'ਚ ਰੁਲਦੇ ਪਏ, ਹੁਣ ਵੀ ਦਵਾਈਆਂ ਤੇ ਹੀ ਅਸੀਂ। ਸਾਨੂੰ ਪਤਾ ਕਿ ਸਾਡੇ ਕੋਲ ਇਸ ਟਾਈਮ ਮੈਡੀਸਨ ਜੋਗੇ ਵੀ ਪੈਸੇ ਨਹੀਂ ਹੈਗੇ ਕਿ ਅਸੀਂ ਇਹਨਾਂ ਦਾ ਬਾਈਪਾਸ ਸਰਜਰੀ ਕਰਾਉਣੀ ਆ ਤਾਂ ਅਸੀਂ ਸਰਜਰੀ ਵੀ ਕਰਾ ਪਾਈਏ।
ਅੱਛਾ।
ਉਹਨੇ ਸਾਨੂੰ, ਅਸੀਂ ਰਾਤ ਨੂੰ ਉਹਦੇ ਘਰੇ ਗਏ, ਉਹਨੇ ਇੰਨੀ ਕੁ ਮੈਨੂੰ ਧਮਕੀ ਦਿੱਤੀ, ਇੰਨਾ ਕਿ ਗਲਤ ਉਹ ਬੋਲੇ, ਗੰਦਾ ਬੋਲੇ ਸਾਰੇ। ਮੈਂ ਉਹਨਾਂ ਦੇ ਘਰੇ ਹੀ ਆਪਣੀ ਬਾਂਹ ਕੱਟੀ ਹੋਈ ਆ।
ਬਾਂਹ ਕੱਟ ਲਈ?
ਹਾਂਜੀ।
ਉੱਥੇ?
ਉੱਥੇ, ਹਾਂਜੀ। ਮੇਰੇ ਕੋਲ ਵੀਡੀਓ ਵੀ ਹੈਗੀ, ਸਾਡੇ ਕੋਲ ਬੱਚਿਆਂ ਨੇ ਬਣਾਈ।
ਅੱਛਾ।
ਸਾਨੂੰ ਬਹੁਤ ਉਹਨਾਂ ਨੇ ਪਰੇਸ਼ਾਨ ਕੀਤਾ ਹੋਇਆ। ਨਾ ਇਸ ਟਾਈਮ ਸਾਡੇ ਕੋਲ ਕੋਈ ਪੈਸਾ ਕਿਰਾਏ ਜੋਗਾ ਵਾ, ਸਾਨੂੰ ਪਤਾ ਵੀ ਸਾਡੇ ਘਰ ਦੀ ਕੀ ਹਾਲਾਤ ਆ।
ਮਿਹਨਤ ਨਾਲ ਬੰਦਾ ਜੋੜ ਕੇ ਬਣਾਉਂਦਾ ਸਾਰਾ ਕੁਝ ਤੇ ਸਾਰਾ ਕੁਝ ਖਤਮ ਹੋ ਗਿਆ।
ਬੜੀ ਮਿਹਨਤ ਨਾਲ, ਬਿਲਕੁਲ ਸਾਰਾ ਕੁਝ ਖਤਮ ਹੋ ਗਿਆ।
ਕੀ ਕਹਿੰਦਾ ਹੁਣ ਇਹ? ਕੋਈ ਗੱਲ ਹੋਈ ਕੋਈ?
ਕੁਛ ਵੀ ਨਹੀਂ। ਅੱਜ ਕਾਲ ਕੀਤੀ ਸੀ, ਕਹਿੰਦਾ ਮੈਂ ਤੁਹਾਨੂੰ 50,000 ਦਿੰਦਾ ਏ ਤੇ ਵੀ ਤੁਸੀਂ ਮੈਨੂੰ ਅਕਾਊਂਟ ਨੰਬਰ ਦੇ ਦਿਓ।
ਹੂੰ। ਹੂੰ।
ਅਸੀਂ ਕਿਹੜਾ ਉਹਦੇ ਤੋਂ ਭੀਖ ਮੰਗਦੇ ਹਾਂ।
ਹੂੰ।
ਅਸੀਂ ਮਿਹਨਤ ਨਾਲ ਦੁਕਾਨ ਬਣਾਈ, ਮਿਹਨਤ ਨਾਲ ਘਰ ਬਣਾਇਆ, ਸਾਰਾ ਕੁਝ ਬਰਬਾਦ ਕਰ ਦਿੱਤਾ ਇਸ ਇਨਸਾਨ ਨੇ। ਇਹਦੇ ਨਾਲ ਇਕੱਲਾ ਨਹੀਂ, ਇਹਦੇ ਨਾਲ ਇੱਕ ਸੰਜੀਵ ਸੰਜੂ ਆ ਗੜ੍ਹਸ਼ੰਕਰ ਦਾ, ਇਹ ਮਹਿਤਾਬ ਸਿੰਘ ਆਏ ਤੇ ਇਹ ਸੰਜੂ ਆਏ, ਇਹ ਗੜ੍ਹਸ਼ੰਕਰ ਦਾ, ਜਲੰਧਰ ਦਾ।
ਹੂੰ। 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 ਹੂੰ।
ਇਹਨਾਂ ਨੇ ਦੋਵਾਂ ਨੇ ਮਤਲਬ ਰਲ ਕੇ, ਨਾਲ ਇਹਨਾਂ ਦੀ ਵਾਈਫ ਆ।
ਅੱਛਾ।
ਹਾਂਜੀ, ਇਹਨਾਂ ਦਾ ਇੱਕ ਬ੍ਰਦਰ ਵੀ ਆ ਛੋਟਾ, ਜਿਨ੍ਹਾਂ ਨਾਲ ਲਾਲੀ ਆ।
ਹੂੰ।
ਤਿੰਨੇ ਜਾਣੇ ਕੰਮ ਕਰਦੇ ਰਲ ਕੇ।
ਹੂੰ। ਤੇ ਇਹ ਸਾਰਾ ਕੁਝ ਤੁਹਾਨੂੰ ਜਦੋਂ ਜਾਲੀ ਦੇਤਾ, ਤੁਹਾਨੂੰ ਜਦੋਂ ਪਤਾ ਲੱਗੀ ਇਹ ਗੱਲ ਵੀ ਨਕਲੀ ਦੇਤਾ, ਤੁਸੀਂ ਪੈਸੇ ਵੀ ਦੇਤੇ?
ਹਾਂਜੀ।
ਤੇ ਉਸ ਤੋਂ ਬਾਅਦ?
ਇਹਨਾਂ ਨੇ ਸਾਨੂੰ ਜਿੱਦਾਂ ਟਿਕਟ ਦਿੱਤੀ ਆ, ਵੀਜ਼ਾ ਦਿੱਤਾ ਏ, ਸਾਨੂੰ ਵੀਜ਼ਾ ਸੀ ਸਿਰਫ 19 ਦਿਨ ਦਾ।
ਹੂੰ। ਅੱਛਾ।
ਇਹਨਾਂ ਨੂੰ ਪਤਾ ਸੀ ਇੱਥੋਂ ਸਾਨੂੰ ਇਹਨਾਂ ਨੇ ਦਿੱਲੀ ਭੇਜਿਆ। ਅਸੀਂ ਦਿੱਲੀ ਪਹੁੰਚੇ ਹਾਂ। ਦਿੱਲੀ ਪਹੁੰਚ ਕੇ, ਜਿੱਦਾਂ ਅਸੀਂ ਦਿੱਲੀ ਪਹੁੰਚੇ ਹਾਂ, ਅਸੀਂ ਸਵੇਰੇ ਪਹੁੰਚੇ ਹਾਂ ਅਤੇ ਉਸ ਤੋਂ ਬਾਅਦ 'ਚ 9 ਵਜੇ ਇਹਦੀ ਸਾਡੇ ਨਾਲ ਗੱਲ ਹੋਈ ਆ ਵੀ ਐਵੇਂ ਅਸੀਂ ਦਿੱਲੀ ਪਹੁੰਚ ਗਏ ਆ।
ਹੂੰ।
ਕਹਿੰਦਾ ਬਸ ਕੋਈ ਨਹੀਂ, ਤੁਹਾਨੂੰ ਬਸ ਏਅਰਪੋਰਟ 'ਤੇ ਪਹੁੰਚਾ ਦਿੰਦੇ, ਤੁਹਾਨੂੰ ਸਾਰਾ ਕੁਛ ਮਿਲ ਜਾਂਦਾ। ਅਤੇ ਇੱਕ ਘੰਟੇ ਬਾਅਦ ਟਿਕਟਾਂ ਖਤਮ ਹੋਈਆਂ ਵੀਆਂ ਸੀ, ਮਤਲਬ ਵੀ ਉਹ ਰਿਫੰਡ ਹੋਈਆਂ ਵੀਆਂ ਸੀਗੀਆਂ, ਕੈਂਸਲ ਹੋਈਆਂ ਵੀਆਂ ਸੀਗੀਆਂ।
ਅੱਛਾ।
ਉਸ ਤੋਂ ਬਾਅਦ 'ਚ ਅਸੀਂ ਵੀਜ਼ਾ ਚੈੱਕ ਕੀਤਾ, ਵੀਜ਼ਾ ਵੀ ਸਾਡਾ ਕੈਂਸਲ ਸੀਗਾ, ਸਭ ਕੁਛ ਮਤਲਬ ਰੱਦ ਸੀਗਾ।
ਤੇ ਤੁਸੀਂ ਤਾਂ ਚਾਈਂ ਚਾਈਂ ਬੱਚਿਆਂ ਨੂੰ ਚੜਾਉਣ ਗਏ ਹੋਵੋਗੇ ਏਅਰਪੋਰਟ 'ਤੇ, ਉੱਥੇ ਤਿਆਰੀਆਂ ਕਰਕੇ, ਸ਼ੋਪਿੰਗ ਕਰਕੇ ਬੰਦਾ ਜਾਂਦਾ ਏਅਰਪੋਰਟ 'ਤੇ ਚੜਾਉਣ, ਤੇ ਜਦੋਂ ਚੜ੍ਹਨ ਲੱਗੇ ਉਦੋਂ ਟਿਕਟਾਂ ਵੀ ਜਾਲੀ ਤੇ ਵੀਜ਼ਾ ਵੀ ਜਾਲੀ, ਉਦੋਂ ਪਤਾ ਲੱਗਿਆ?
ਹਾਂਜੀ, ਬਿਲਕੁਲ। ਚਾਈ ਚਾਈ। ਉਦੋਂ ਪਤਾ ਲੱਗਾ ਜੀ ਸਾਨੂੰ ਸਾਡੇ ਟਿਕਟਾਂ ਵੀ ਜਾਅਲੀ ਆ ਅਤੇ ਸਾਡਾ ਵੀਜ਼ਾ ਵੀ ਜਾਅਲੀ ਆ।
ਹੂੰ।
ਹਾਲਾਂਕਿ ਅੱਜ ਦੀ ਘੜੀ ਵੀ ਇਸ ਗੱਲ ਨੂੰ ਵੀ ਮਤਲਬ ਵੀ ਆਪਾਂ ਨੂੰ ਟਾਈਮ ਹੋ ਗਿਆ ਅਤੇ ਵੀ ਹਜੇ ਤੀਕਰ ਵੀ ਸਾਡੇ ਪਾਸਪੋਰਟ ਕਾਗਜ਼ ਸਾਨੂੰ ਕੋਈ ਨਹੀਂ ਦਿੱਤੇ ਗੇ।
ਉਹਦੇ ਕੋਲ ਹੀ ਹੈ?
ਉਹਦੇ ਕੋਲ ਆ ਜੀ ਪਾਸਪੋਰਟ ਬੱਚਿਆਂ ਦੇ, ਦੋਨੋਂ ਬੱਚਿਆਂ ਦੇ ਪ੍ਰੋਪਰ ਕਾਗਜ਼, ਬੱਚਿਆਂ ਦੇ ਓਰੀਜਨਲ ਡਾਕੂਮੈਂਟ ਸਾਰੇ ਉਹਦੇ ਕੋਲ ਆ।
ਨਹੀਂ ਦੇ ਰਿਹਾ?
ਨਹੀਂ ਦੇ ਰਿਹਾ।
ਹੂੰ।
ਮਤਲਬ ਅਸੀਂ ਬਹੁਤ, ਮਤਲਬ ਇੱਕ ਨਹੀਂ, ਅਸੀਂ ਸਾਰਾ ਸਾਰਾ ਦਿਨ, ਸਾਡੇ ਕੋਲ ਪੂਰੀ ਕਾਲ ਰਿਕਾਰਡਿੰਗ ਆ ਸਾਡੀ। ਅਸੀਂ ਉਹਨੂੰ 50 50 ਫੋਨ ਕਰਦੇ ਹਾਂ, 50, ਉਹਨੇ ਇੱਕ ਵੀ ਫੋਨ ਦਾ ਸਾਡਾ ਜਵਾਬ ਨਹੀਂ ਦੇਣਾ, ਨਾ ਚੱਕਣਾ।
ਹੂੰ।
ਅੱਗੋਂ ਅੱਗੋਂ ਸਾਨੂੰ ਧਮਕੀਆਂ ਦੇ ਰਿਹਾ, ਬਹੁਤ ਜ਼ਿਆਦਾ ਸਾਨੂੰ ਧਮਕੀਆਂ ਦੇ ਰਿਹਾ
ਹੂੰ। ਹੂੰ।
ਉਹਦਾ ਭਰਾ ਨਾ ਜਿਹੜਾ ਲਾਲੀ ਜਿਹੜਾ, ਉਹ ਸੁਣਿਆ ਹੈ ਕਿ ਥੋੜ੍ਹਾ ਜਿਹਾ ਬਦਮਾਸ਼ੀ 'ਚ ਪੈਰ ਰੱਖਦਾ, ਕਿਉਂਕਿ ਅਸੀਂ ਇੱਕ ਵਾਰੀ ਜਦੋਂ ਉਹਦੇ ਘਰ ਪੈਸੇ ਮੰਗਣ ਚਲੇ ਗਏ ਨਾ, ਤੇ ਇਹ ਆਖਰ ਦਾ ਜਿਸ ਬੰਦੇ ਨੇ ਪੈਸੇ ਗਵਾ ਲਏ, ਇੰਨੇ ਪੈਸੇ ਲਾਏ ਹੁਣ 20-25 ਲੱਖ ਰੁਪਈਆ, 20 ਲੱਖ ਰੁਪਈਆ ਤਾਂ ਟੋਟਲ ਜਿਹੜਾ 20,40,000 ਰੁਪਈਆ ਤਾਂ ਸਾਨੂੰ ਜਿਹੜਾ ਦਿੱਤਾ ਨਾ, ਤੇ 4-5 ਲੱਖ ਰੁਪਏ ਦੀ ਖਰੀਦਦਾਰੀ ਤੇ ਬੰਬੇ ਦੀ ਟਿਕਟਾਂ ਤੇ ਦਿੱਲੀ ਦੀਆਂ ਟਿਕਟਾਂ ਤੇ ਜੈਪੁਰ ਦੀਆਂ ਟਿਕਟਾਂ, ਜਿਹੜਾ ਆਉਣ ਜਾਣ ਦਾ ਖਰਚਾ ਸੀ ਉਹ ਨਹੀਂ ਵਿੱਚ ਕਰਦੇ।
ਉਹ ਸਾਡੇ।
20 ਲੱਖ ਰੁਪਏ ਜਿਹੜਾ ਇਹਨੂੰ ਅਸੀਂ ਦਿੱਤਾ, ਕੈਸ਼ ਦਿੱਤਾ, ਜਿਹੜਾ ਮਤਲਬ ਚੈੱਕ ਨਹੀਂ ਦਿੱਤਾ, ਕੈਸ਼ ਦਿੱਤਾ, ਕੁਛ ਪੇਟੀਐਮ ਕੀਤਾ, ਉਹਦਾ ਹੈ। ਉਹਦੇ ਬਾਬਤ ਅਸੀਂ ਪੈਸੇ ਜਦੋਂ ਗੱਲ ਕੀਤੀ ਤੇ ਸਾਡੇ ਦੋਵੇਂ ਭਰਾ ਗਲ ਪਏ। ਇਹ ਨਹੀਂ ਕਿ ਇਕੱਲਾ ਲਾਲੀ ਗਲ ਪਿਆ, ਮਹਿਤਾਬ ਸਿੰਘ ਵੀ ਕਹਿੰਦਾ ਵੀ ਜੋ ਮਰਜ਼ੀ ਕਰ ਲਓ, ਜੋ ਤੁਹਾਡੇ ਤੋਂ ਹੁੰਦਾ ਕਰ ਲਓ, ਨਹੀਂ ਮੈਂ ਕਰਨਾ ਕੁਛ। ਇਹ ਜਦੋਂ ਫਿਰ ਅਸੀਂ ਥੋੜ੍ਹਾ ਜਿਹਾ ਪਿੰਡ ਦੇ ਬੰਦੇ ਬਹੁਤ ਹੈਗੇ ਸੀ ਉੱਥੇ, ਉਹਨਾਂ ਨੇ ਵੇਖਿਆ, ਉਹ ਕਹਿੰਦੇ ਸਾਨੂੰ ਐਵੇਂ ਨਹੀਂ ਕਿ ਇਹ ਪਿੰਡ ਦੇ ਬਹੁਤ ਸਹਿਯੋਗ ਉਸ ਪਿੰਡ ਦਾ ਸੀ ਸਾਡੇ ਨਾਲ, ਬਹੁਤ ਪਿੰਡ ਦਾ ਸਹਿਯੋਗ।
ਇਹ ਪਿੰਡ ਦਾ ਗਵਾਹ ਸਾਰਾ ਸਾਡਾ ਪਿੰਡ।
ਉਹ ਕਹਿੰਦਾ ਸੇਠੋ ਇਹ ਬੰਦਿਆਂ ਨਾਲ ਅੱਗੇ ਵੀ ਕਈਆਂ ਨਾਲ ਠੱਗੀ ਕਰ ਚੁੱਕੇ ਆ, ਇੱਥੇ ਪਤਾ ਨਹੀਂ ਕਿੰਨੇ ਬੰਦੇ ਆ ਚੁੱਕੇ ਆ ਜਿਹੜੇ ਕਿ ਬਸ ਆਉਂਦੇ ਆ ਤੇ ਵਿਚਾਰੇ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਵਿਚਾਰੇ ਵਾਪਸ ਚਲੇ ਜਾਂਦੇ ਆ। ਫਿਰ ਅਸੀਂ ਵੀ ਕਿਹਾ ਵੀ ਅਸੀਂ ਚਲੋ ਆਏ ਹਾਂ, ਅਸੀਂ ਵੀ ਪੂਰਾ ਜ਼ੋਰ ਲਾਇਆ, ਅਸੀਂ ਇਹ ਨਹੀਂ ਕਹਿੰਦੇ ਅਸੀਂ ਨਹੀਂ ਜ਼ੋਰ ਲਾਇਆ। ਸਾਡੇ ਪਰ ਉਹ ਗਲ ਪੈਂਦੇ ਰਹੇ। ਉਹਦਾ ਜਿਹੜਾ ਲਾਲੀ ਭਰਾ ਨਾ ਛੋਟਾ, ਉਹ ਬਹੁਤ ਬੋਲਦਾ, ਅਵਾ ਤਵਾ ਬੋਲਦਾ, ਆਪਦੇ ਆਪ ਨੂੰ ਬਦਮਾਸ਼ੀ 'ਚ ਪੈਰ ਰੱਖਦਾ। ਹੋ ਸਕਦਾ ਕਿ ਰੱਖਦਾ ਵੀ ਹੋਵੇ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ, ਪਰ ਹੈ ਬੰਦਾ ਬਦਮਾਸ਼ ਹੀ ਉਹ, ਵੇਖਣ ਨੂੰ ਵੀ ਲੱਗਦਾ ਤੇ ਹੈ ਬਦਮਾਸ਼ੀ ਪੂਰਾ। ਕਿਉਂਕਿ ਜਿਹੜਾ ਮਹਿਤਾਬ ਸਿੰਘ ਆ, ਪੈਸੇ ਦੇਣੇ ਵੀ ਨਹੀਂ, ਪੈਸੇ ਦੇਣੇ ਵੀ ਨਹੀਂ ਉਹਨੇ, ਤੇ ਸਾਨੂੰ ਜਾਂਦਿਆਂ ਨੂੰ ਕਹਿ ਦੇਣਾ ਕਿ ਮੈਂ ਹੱਥ ਜੋੜ ਕੇ ਪੈਸੇ ਦਊਂਗਾ। ਜਦੋਂ ਕਹਿ ਦਿੰਦਾ, ਪਰ ਜਦੋਂ ਜਾਈਏ ਲੈਣ ਪੈਸੇ, ਉਦੋਂ ਬਾਅਦ ਉਹ ਸਿੱਧਾ ਹੋ ਜਾਂਦਾ ਸਾਡੇ ਨਾਲ ਗਲ ਪੈਣ ਦਾ। ਫੋਨ 'ਤੇ ਕਹੂਗਾ ਮੈਂ ਦੇਣੇ ਆ ਤੁਹਾਨੂੰ, ਦਊਂਗਾ, ਜ਼ਰੂਰ ਦਊਂਗਾ। ਜਦੋਂ ਘਰ ਜਾਈਏ ਉਹਦੇ ਦੋ ਤਿੰਨ ਵਾਰੀ ਚਾਰ ਵਾਰੀ ਜਿਵੇਂ ਗਏ ਆ, ਬਸ ਉਦੋਂ ਸਾਡੇ ਉਹ ਗਲ ਪੈਣ ਤੱਕ ਜਾਂਦੇ ਦੋਵੇਂ ਭਰਾ। ਤੀਜਾ ਭਰਾ ਉਹਨਾਂ ਦਾ ਇੱਕ ਹੋਰ ਹੈਗਾ, ਉਹ ਵੀ ਬੰਦਾ ਉਹਨਾਂ ਦੇ ਨਾਲ ਹੀ ਆ, ਪਰ ਉਹ ਵਿੱਚ ਬੋਲਦਾ ਨਹੀਂ ਕੁਛ ਵੀ ਸਾਨੂੰ ਉਲਟ ਪੁਲਟ ਨਾ ਉਹਨੇ ਕਦੀ ਕਿਹਾ, ਉਹਨੇ ਕਦੀ ਸਾਡੇ ਨਾਲ ਕਦੀ ਵੱਧ ਝੱਟ ਨਹੀਂ ਕੀਤੀ। ਪਰ ਜਿਹੜੇ ਦੋ ਬੰਦੇ ਇਹ ਬਹੁਤ ਦੋਵਾਂ ਦਾ ਕੰਮ ਰਲ ਕੇ ਹੁੰਦਾ ਸਾਰਾ।
ਪਰਚਾ ਹੋ ਗਿਆ ਹੁਣ ਇਹਨਾਂ ਤੇ?
ਪਰਚਾ ਇਹਨਾਂ ਤੇ ਅੱਜ ਹੋ ਗਿਆ ਜੀ। ਪਰਚਾ ਤਕਰੀਬਨ ਮੇਰੇ ਖਿਆਲ ਅੱਜ ਮਹਿਤਾਬ ਸਿੰਘ ਤੇ ਪਰਚਾ ਹੋਇਆ, ਤੇ ਸ਼ਾਇਦ ਹੋ ਸਕਦਾ ਕਿ ਉਹਨੂੰ ਪਤਾ ਲੱਗ ਵੀ ਗਿਆ ਹੋਵੇ ਕਿਸੇ ਗੱਲ ਤੋਂ, ਜਿਹੜਾ ਕਿ ਸਾਨੂੰ ਫੋਨ ਕਰ ਰਿਹਾ ਵਾਰ-ਵਾਰ ਕਿਸੇ ਤਰੀਕੇ ਨਾਲ ਵੀ ਮੇਰੇ ਨਾਲ ਗੱਲ ਕਰਨ, ਮੇਰੇ ਨਾਲ ਰਾਬਤਾ ਕਾਇਮ ਕਰਨ ਵੀ ਮੈਂ ਤੁਹਾਨੂੰ 50,000 ਰੁਪਈਆ ਦਿੰਦਾ।
ਉਹ 20 ਲੱਖ ਰੁਪਈਆ 50,000 ਥੋੜ੍ਹੀ ਹੈ।
ਉਹੀ ਤਾਂ ਗੱਲ ਕਰਨਾ ਜੀ, 20 ਲੱਖ ਰੁਪਈਆ ਕੋਈ ਛੋਟੀ ਰਕਮ ਹੋਵੇ ਤਾਂ ਮੈਂ ਕਹਾਂ ਵੀ ਠੀਕ ਹੈ ਵੀ ਚੱਲ ਲੱਖ ਰੁਪਈਆ ਤੇ ਚੱਲ 50,000 ਦੇ ਰਿਹਾ, 50,000 ਕੱਲ੍ਹ ਦੇ ਦੇਗਾ, ਪਰਸੋਂ ਦੇ ਦੇਗਾ। 20 ਲੱਖ ਰੁਪਏ 'ਚੋਂ 50,000 ਰੁਪਈਆ ਦੇ ਕੇ ਅਸੀਂ ਕਿੱਥੇ ਜਾਵਾਂਗੇ, ਕਿਹਨੂੰ ਦਿਆਂਗੇ, ਕਿਹਨੂੰ ਛੁਡਾਵਾਂਗੇ? ਦੁਕਾਨ ਤਾਂ ਹੀ ਛੁਡਾ ਨਹੀਂ ਸਕਦੇ। ਦੁਕਾਨ ਸਾਡੀ 16 ਲੱਖ, ਇਹਦੇ 'ਚ ਮੇਰੀ ਲਿਖਤ ਲੱਗੀ ਹੈ ਜੀ, ਇਹਦੇ ਵਿੱਚ ਮੇਰੀ ਲਿਖਤ ਲੱਗੀ ਹੈ, ਜਿਹੜੀ ਐਫੀਡੇਵਿਟ ਜਾਣਾ ਤਾਂ ਸਾਰਾ ਮੇਰਾ ਲੱਗਾ ਹੋਇਆ ਕਚਹਿਰੀ ਦਾ। ਉਹਦੇ ਵਿੱਚ 16 ਲੱਖ ਰੁਪਏ 'ਚ ਮੈਂ ਦੁਕਾਨ ਗਹਿਣੇ ਰੱਖ ਕੇ ਇਹਨੂੰ ਪੈਸੇ ਦਿੱਤੇ ਆ। ਜੋ ਇਹਨੂੰ ਜਿਵੇਂ ਜਿਵੇਂ ਵੀ ਇਹਨੂੰ ਪੈਸੇ ਦਿੱਤੇ, ਇਹਦਾ ਐਗਰੀਮੈਂਟ ਮੇਰੇ ਨਾਲ ਹੋਇਆ 14 ਲੱਖ ਰੁਪਏ ਦਾ। ਇੱਕ ਇਹਦਾ ਐਗਰੀਮੈਂਟ ਵੀ ਮੇਰੇ ਕੋਲ ਓਰੀਜਨਲ ਇਹਦਾ ਹੀ ਦਿੱਤਾ ਹੋਇਆ, ਮਤਲਬ ਐਫੀਡੇਵਿਟ, ਉਹਦਾ ਵੀ 14 ਲੱਖ ਰੁਪਏ ਦਾ ਹੋਇਆ ਸੀ। ਸਾਡੇ ਨਾਲ ਇਹਨੇ ਮੁਕਾਏ ਸੀ ਪਹਿਲਾਂ ਪੈਸੇ, ਉਹਦੇ ਬਾਅਦ ਇਹਨੇ ਫਿਰ ਸਾਨੂੰ ਜਦੋਂ ਬੱਚੇ ਫਸਾਤੇ ਦਿੱਲੀ ਲਿਜਾ ਕੇ, ਦਿੱਲੀ ਮੈਂ ਨਾਲ ਗਿਆ ਸੀ। ਜਦੋਂ ਅਸੀਂ ਘਰੋਂ ਉੱਥੋਂ ਨਿਕਲਣ ਲੱਗੇ ਤੇ ਜਦੋਂ ਟਿਕਟ ਵੇਖੀ ਗਈ ਨਾ ਵੀ ਮੋਬਾਈਲ 'ਤੇ ਵੇਖਣੀ ਸੀ ਟਿਕਟ, ਉੱਥੇ ਪਤਾ ਲੱਗਾ ਵੀ ਇਹ ਤਾਂ ਡੁਪਲੀਕੇਟ ਹੈ ਕੰਮ ਤੇ ਸਾਰਾ ਕੁਝ ਖਰਾਬ ਹੈ। ਮੈਨੂੰ ਉੱਥੇ ਹੀ ਤਕਲੀਫ ਹੋ ਗਈ ਸੀ ਕਿ ਮੇਰੇ ਨਾਲ ਮੇਰਾ ਬੇਟਾ ਗਿਆ, ਉਸ ਟਾਈਮ ਵੀ ਅਸੀਂ ਦਵਾਈ ਲਈ, ਫਿਰ ਵੀ ਇਹਨੇ ਰਾਤ ਨੂੰ ਸਾਡੇ ਨਾਲ ਗੱਲ ਕੀਤੀ ਜਿਹੜਾ ਮਹਿਤਾਬ ਸਿੰਘ ਆ, ਕਿ ਮੈਂ ਜਿਹਨੂੰ ਬੱਚਿਆਂ ਨੂੰ ਮੈਂ ਬੰਬੇ ਤੋਂ ਚੜ੍ਹਾ ਦਿਆਂਗਾ, ਜਿਵੇਂ ਮਰਜ਼ੀ ਚੜ੍ਹਾਵਾਂ ਬੰਬੇ ਤੋਂ ਚੜ੍ਹਾ ਦਿਆਂਗਾ। ਅਸੀਂ ਸੋਚਿਆ ਵੀ ਸਾਡੀ ਬਦਨਾਮੀ ਵੀ ਹੋ ਜਾਏਗੀ, ਬੰਦੇ ਨੂੰ ਬੱਚੇ ਨੂੰ ਘਰ ਲਿਜਾਣਾ ਬੜਾ ਔਖਾ ਹੁੰਦਾ ਵਾਪਸ, ਕਿਉਂਕਿ ਮੈਂ ਇੱਥੇ ਸੁਸਾਈਡ ਇੱਕ ਵੇਖਿਆ, ਕਿਉਂਕਿ ਬੱਚਾ ਕੈਨੇਡਾ ਦੇ ਜਾਣਾ ਸੀਗਾ, ਉਹਨੇ ਏਅਰਪੋਰਟ ਤੋਂ ਗਿਆ ਤੇ ਉਹ ਵਾਪਸ ਆਇਆ ਤੇ ਉਹਨੇ ਆਪਣੇ ਆਪ ਨੂੰ ਖਤਮ ਕਰ ਲਿਆ ਸੀ। ਮੈਂ ਇਸ ਚੀਜ਼ ਤੋਂ ਡਰਦਾ ਸੀ। ਮੈਂ ਇਹਨੂੰ ਬੰਬੇ ਭੇਜਦਾ ਚੜ੍ਹਾ ਕੇ, ਉੱਥੋਂ ਬੰਬੇ ਚਲਾ ਗਿਆ। ਅਸੀਂ ਇੱਥੇ ਘਰੇ ਦੋਵੇਂ ਜੀ ਵਾਪਸ ਆ ਗਏ। ਅਸੀਂ ਰਾਤ ਨੂੰ ਜਿਵੇਂ ਅਸੀਂ ਪਹੁੰਚੇ, ਅਸੀਂ ਟਿਕੇ ਨਹੀਂ, ਅਸੀਂ ਇਹਦੇ ਘਰ ਗਏ ਹਾਂ। ਅਸੀਂ ਉਸੇ ਦਿਨ ਟਿਕੇ ਨਹੀਂ, ਕਿਉਂਕਿ ਅਸੀਂ ਦਿੱਲੀ ਤੋਂ ਚੱਲ ਕੇ ਆਏ, ਅਸੀਂ ਸਿੱਧਾ ਇਹਦੇ ਘਰ ਗਏ। ਅਸੀਂ ਕਿਹਾ ਵੀ ਇਹ ਕੀ ਚੱਕਰ ਆ, ਸਾਨੂੰ ਦੱਸ ਤਾਂ ਦੇ, ਸਾਡੇ ਨਾਲ ਕੋਈ ਫਰਾਡ ਤਾਂ ਨਹੀਂ ਹੋ ਰਿਹਾ ਸਾਡੇ ਨਾਲ। ਪਰ ਇਸ ਬੰਦੇ ਨੂੰ ਸਾਰਾ ਕੁਝ ਪਤਾ ਸੀਗਾ। ਇਸ ਬੰਦੇ ਨੇ ਜਿਹੜੀ ਸ਼ੁਰੂ ਤੋਂ ਕੰਮ ਕੀਤਾ ਨਾ, ਇਹਨੇ ਇਹ ਕੰਮ ਸ਼ੁਰੂ ਤੋਂ ਇਸ ਤਰ੍ਹਾਂ ਦਾ ਕੀਤਾ ਕਿ ਸਾਨੂੰ ਬਸ ਵਿਸ਼ਵਾਸ ਦਵਾਈ ਰੱਖਿਆ, ਪਰ ਕੰਮ ਇਹ ਸਾਰਾ ਸਾਡਾ ਨਾ ਕੋਈ ਵੀਜ਼ਾ ਆਇਆ ਸੀ, ਨਾ ਕੋਈ ਟਿਕਟ ਆਈ ਸੀ, ਨਾ ਕੋਈ ਪਾਸਪੋਰਟ 'ਤੇ ਮੋਹਰ ਸੀ, ਜਿਹੜੀ ਲੱਗੀ ਉਹ ਵੀ ਡੁਪਲੀਕੇਟ ਹੀ ਲੱਗੀ ਸੀਗੀ। ਇਹ 'ਤੇ ਸਾਨੂੰ ਸਿਰਫ ਵਿਸ਼ਵਾਸ ਹੀ ਇਹੀ ਰਹਿ ਗਏ। ਪਰ ਉਹਨੂੰ ਅਸੀਂ ਬਾਅਦ 'ਚ ਪੁੱਛਿਆ ਵੀ ਇਹ ਕੰਮ ਸਾਰਾ ਸਾਰਾ ਫਰਾਡ ਆ। ਨਹੀਂ ਨਹੀਂ ਭਾਜੀ, ਤੁਹਾਨੂੰ ਮੈਂ ਭੇਜ ਰਿਹਾ, ਜਿਵੇਂ ਮਰਜ਼ੀ। ਗੱਲਾਂ ਸਾਨੂੰ ਪੂਰੀਆਂ ਕਰਦਾ ਰਿਹਾ। ਬੰਬੇ 11 ਦਿਨ ਬੱਚੇ ਰਹੇ ਆ। ਤੁਸੀਂ ਬੰਬੇ ਵਰਗੇ ਸ਼ਹਿਰ ਦਾ ਖਰਚਾ ਵੇਖ ਲਓ ਕਿੰਨਾ ਹੋ ਸਕਦਾ। ਸਾਡੇ ਵਰਗਾ ਬੰਦਾ ਤਾਂ ਮਿਡਲ ਕਲਾਸ ਕੀ, ਮਾਤੜ ਬੰਦਾ ਤਾਂ ਰੋਜ਼ ਦੇ 500-400 ਰੁਪਇਆ ਕਮਾਉਣ ਵਾਲਾ ਕਿੱਥੋਂ ਭਰ ਦੇਗਾ? ਫਿਰ ਇਹਨਾਂ ਨੂੰ ਪੈਸੇ ਕਿਸੇ ਤਰੀਕੇ ਨਾਲ ਕਰਕੇ ਅਸੀਂ ਭੇਜਦੇ ਰਹੇ ਹਾਂ। ਬੰਬੇ ਤੋਂ ਇਹਨਾਂ ਨੂੰ ਕਹਿੰਦਾ ਜੈਪੁਰ ਟਿਕਟ ਮਿਲੇਗੀ, ਜੈਪੁਰ ਤੋਂ ਕਹਿੰਦਾ ਪਾਸਪੋਰਟ ਨਹੀਂ ਆਇਆ, ਜੇ ਪਾਸਪੋਰਟ ਆਉਣਗੇ ਬਸ ਅੱਜ ਆ ਜਾਣਗੇ, ਕੱਲ੍ਹ ਆ ਜਾਣਗੇ। ਜੈਪੁਰ ਤੋਂ ਫਿਰ ਮੈਨੂੰ ਪਤਾ ਲੱਗਿਆ ਕਿ ਮੇਰਾ ਬੱਚਾ ਡਿਪਰੈਸ਼ਨ 'ਚ ਚਲਾ ਗਿਆ ਅਤੇ ਮੈਂ ਔਖਾ ਹੋ ਜਾਊਂਗਾ ਬਾਅਦ 'ਚ। ਮੈਂ ਕਿਸੇ ਤਰੀਕੇ ਨਾਲ ਇਹਨੂੰ ਫਿਰ ਵਾਪਸ ਮਤਲਬ ਬੰਦੇ ਬੁੰਦੇ ਬੁਲਾ ਕੇ ਵਿੱਚ ਪਾ ਕੇ ਆਪਦੇ ਰਿਸ਼ਤੇਦਾਰ, ਅਤੇ ਫਿਰ ਮੈਂ ਇਹਨੂੰ ਵਾਪਸ ਬੁਲਾਇਆ। ਫਿਰ ਮੈਂ ਇੱਥੇ ਇਹਨੂੰ ਲਿਆ ਕੇ ਆਇਆ ਵਾਪਸ, ਕਿਉਂਕਿ ਇਸ ਬੰਦੇ ਨੇ ਸਾਡੀ ਗੱਲ ਬਿਲਕੁਲ ਨਹੀਂ ਸੁਣੀ, ਨਾ ਹੀ ਇਹ ਗੱਲ ਸੁਣਦਾ ਪਿਆ, ਨਾ ਹੀ ਸਾਨੂੰ ਕਿਸੇ ਤਰੀਕੇ ਨਾਲ ਕੋਈ ਹਾਂ ਕਰਦਾ ਵੀ ਪੈਸੇ ਮੈਂ ਦੇ ਦੂੰਗਾ ਵੀ ਜਾਂ ਨਹੀਂ ਦਊਂਗਾ, ਜਾਂ ਕੁਛ ਗੱਲ ਕੁਛ ਕਿਸੇ ਤਰੀਕੇ ਨਾਲ ਵੀ ਸਾਡੇ ਨਾਲ ਗੱਲ ਨਹੀਂ ਕਰਦਾ। ਜਦੋਂ ਉੱਥੇ ਜਾਈਦਾ, ਉੱਥੇ ਤਾਂ ਸਾਨੂੰ ਪੈਂਦਾ ਟੁੱਟ ਕੇ। ਉੱਥੇ ਤਾਂ ਜਿਵੇਂ ਦੋਵੇਂ ਭਰਾ ਨਾ, ਜਿਵੇਂ ਕਹਿੰਦੇ ਵੀ ਡਾਂਗ ਸੋਟੀ ਲੈਣ ਵਾਲੇ ਬੰਦੇ ਆ, ਅਤੇ ਅਸੀਂ ਫਿਰ ਮਹਾਜਨ ਬੰਦੇ ਆ, ਜਿਵੇਂ ਕਹਿੰਦੇ ਵੀ ਬੁੱਧੀ ਮਹਾਜਨ ਬੁੱਧੀ ਆ, ਅਸੀਂ ਤਾਂ ਕਰ ਨਹੀਂ ਸਕਦੇ ਵੀ ਨਾ ਅਸੀਂ ਕੋਈ ਡੰਡਾ ਸੋਟਾ ਚਲਾ ਸਕਦੇ ਹਾਂ, ਨਾ ਹੀ ਸਾਡੇ ਤੋਂ ਕੋਈ ਚੱਲਣਾ ਇੰਨਾ ਤਗੜਾ ਅਸੀਂ ਕੰਮ ਕਰ ਸਕਦੇ ਹਾਂ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਅੱਗੇ ਵੀ ਅਪੀਲ ਕੀਤੀ ਆ, ਸਰਕਾਰ ਅੱਗੇ ਵੀ ਜਿਵੇਂ ਕਹਿੰਦੇ ਵੀ ਅਪੀਲ ਕਰਦੇ ਆ, ਤੁਹਾਡੇ ਪੱਤਰਕਾਰਾਂ ਦੇ ਵੀਰਾਂ ਦੇ ਰਾਹੀਂ ਵੀ ਅਪੀਲ ਕਰਦੇ ਆ ਵੀ ਚਲੋ ਕਿਸੇ ਤਰੀਕੇ ਨਾਲ ਸਾਡੀ ਮਦਦ ਕੀਤੀ ਜਾਵੇ। ਸਾਡਾ ਜਿਹੜਾ ਇਹ ਕੰਮ ਆ ਜਿਹੜਾ, ਕਿਉਂਕਿ ਦੁਕਾਨਦਾਰ ਦੀ ਰੋਟੀ ਰੋਜੀ ਸਾਰੀ ਦੁਕਾਨ 'ਤੇ ਹੁੰਦੀ ਹੈ। ਕੋਈ ਸਾਡੇ ਕੋਲ ਹੋਰ ਕੋਈ ਜਰੀਆ ਨਹੀਂ, ਕੋਈ ਬੱਚਾ ਕੰਮ ਨਹੀਂ ਲੱਗਾ ਹੋਇਆ ਵੀ ਜਿਹੜਾ ਕਹਿ ਦਈਏ ਇੱਥੋਂ ਹੀ ਮਾੜਾ ਮੋਟਾ ਕਰਕੇ ਮਕਾਨ ਦੁਕਾਨ ਕਰਕੇ ਰਿਪੇਅਰ ਕਰਕੇ ਵੇਚ ਕੇ ਅਤੇ ਚੱਲ ਇਹਨੂੰ ਭੇਜਣ ਦਾ ਵੀ ਰਾਹ ਪੱਧਰਾ ਕੀਤਾ ਸੀ, ਚੱਲ ਰਾਹ ਪੱਧਰਾ ਕਰਕੇ ਵੀ ਇਹ ਚਲਾ ਜਾਏਗਾ, ਚੱਲ ਦੋ ਪੈਸੇ ਕਮਾਏਗਾ, ਚੱਲ ਇਹ ਵੀ ਲੱਗ ਜਾਏਗਾ, ਚੱਲ ਸਾਡਾ ਵੀ ਚਲੋ ਥੋੜ੍ਹਾ ਬਹੁਤਾ ਕੋਈ ਬਣ ਜਾਏਗਾ। ਪਰ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਐਡੀ ਵੱਡੀ ਠੱਗੀ ਹੋਏਗੀ ਅਤੇ ਅਸੀਂ ਵਿਚਾਲੇ ਹੀ ਰਹਿ ਗਏ ਬਸ।
ਤੁਹਾਨੂੰ ਵੀ ਨਹੀਂ ਪਤਾ ਲੱਗਿਆ ਗਾ? ਤੁਸੀਂ ਤਾਂ ਚਲੋ ਪੜ੍ਹੇ ਲਿਖੇ ਸੀ, ਤੁਸੀਂ ਤਾਂ ਪਤਾ ਕਰਦਾ ਹੀ ਆ ਬੰਦਾ ਜਦੋਂ ਵਿਦੇਸ਼ ਕਿਸੇ ਨੇ ਜਾਣਾ, ਉਹਨੂੰ ਨੌਲੇਜ ਤਾਂ ਹੁੰਦੀ ਆ ਵੀ ਕੀ ਗਲਤ ਹੋ ਰਿਹਾ, ਕੀ ਸਹੀ।
ਬਿਲਕੁਲ ਜੀ। ਜਿਸ ਦਿਨ ਸਰ ਇਹਨੇ ਮੈਨੂੰ ਪਹਿਲੇ ਦਿਨ ਵੀਜ਼ੇ ਵਿਖਾਏ ਨਾ, ਉਸ ਦਿਨ ਤੁਸੀਂ ਮੰਨ ਕੇ ਚੱਲੋ ਵੀ ਨਿਊਜ਼ੀਲੈਂਡ ਤੱਕ ਤੋਂ ਮੈਂ ਚੈੱਕ ਕਰਵਾਏ ਆ। ਮੇਰੇ ਜੀਜਾ ਜੀ ਨਿਊਜ਼ੀਲੈਂਡ ਨੇ, ਮੇਰਾ ਬ੍ਰਦਰ ਆਸਟ੍ਰੇਲੀਆ ਵਾ, ਮੇਰੇ ਮਾਮਾ ਜੀ ਵੀ ਹੈਗੇ, ਮਾਸੜ ਜੀ ਵੀ ਇਮੀਗ੍ਰੇਸ਼ਨ 'ਚ ਆ। ਮੈਂ ਇੱਕ ਇੱਕ ਬੰਦੇ ਨੂੰ ਭੇਜ ਕੇ ਚੈੱਕ ਕਰਵਾਇਆ। ਤੁਸੀਂ ਇਹ ਮੰਨ ਕੇ ਚੱਲੋ ਵੀ ਜਿਸ ਦਿਨ ਮੇਰੀ ਫਲਾਈਟ ਸੀ ਨਾ, ਉਸ ਤੋਂ 3 ਦਿਨ 4 ਦਿਨ ਪਹਿਲਾਂ ਤੱਕ ਇਹ ਸਾਰਾ ਕੁਝ ਓਕੇ ਸੀਗਾ। ਜਿਸ ਦਿਨ ਫਲਾਈਟ ਸੀਗੀ, ਉਸ ਦਿਨ ਇਹ ਸਾਰਾ ਕੁਝ ਰੱਦ ਹੈ ਜੀ। ਕੰਪਨੀ ਵੀ ਬਲੈਕ ਲਿਸਟਡ ਆ ਜੀ, ਇੱਕੋ ਦਮ ਬਲੈਕ ਲਿਸਟਡ, ਮਤਲਬ ਇਹਨਾਂ ਵੱਲੋਂ ਫੇਕ ਕ੍ਰੀਏਟ ਕੀਤਾ ਹੋਇਆ ਸਾਰਾ ਕੁਛ ਆ। ਚੰਗਾ, ਮਤਲਬ ਕਿ ਇਹ ਕੋਈ ਤੁਸੀਂ ਕਹੋ ਨਾ ਵੀ ਜਵਾਕਾਂ ਵਾਲਾ ਫਰਾਡ ਆ, ਉਹ ਵਾਲਾ ਕੰਮ ਨਹੀਂ। ਇਹਨਾਂ ਕੋਲ ਇਹੋ ਜਿਹੇ ਲਿੰਕ ਆ ਵੀ ਇਹਨਾਂ ਨੇ ਇੱਕ ਇੱਕ ਕੰਪਨੀ ਕ੍ਰੀਏਟ ਕਰ ਮਾਰੀ ਉਸ ਸ਼ਹਿਰ 'ਚ, ਯੂਕੇ 'ਚ।
ਜਾਣੀ ਕਿ ਸਕੈਂਡਲ ਵੱਡਾ, ਪੂਰਾ ਗਰੋਹ ਆ ਇਹ।
ਵੱਡਾ, ਬਿਲਕੁਲ ਜੀ, ਪੂਰਾ ਗਰੋਹ ਆ ਜੀ। ਜੇ ਆਪਾਂ ਕਹੀਏ ਕਿ ਇਹ ਇਕੱਲਾ ਵਾ ਜਾਂ ਇਹਦੀ ਵਾਈਫ ਆ, ਇਹਨਾਂ ਕੋਲ ਹੋਰ ਵੀ ਬੰਦੇ ਬਹੁਤ ਆ ਜੀ।
ਇਹਨਾਂ ਨੇ ਡੁਪਲੀਕੇਟ ਟਿਕਟਾਂ ਦਿੱਤੀਆਂ। ਇੱਕ ਵਾਰੀ ਨਹੀਂ, ਮੈਨੂੰ ਚਾਰ ਵਾਰੀ ਟਿਕਟ ਦਿੱਤੀ ਹੈ ਤੇ ਮੈਂ ਤੁਹਾਨੂੰ ਕਲੀਅਰ ਫੋਟੋ ਵਿਖਾਉਣਾ ਪਹਿਲਾਂ ਤਾਂ ਇਹ ਬੰਦੇ ਦੀ, ਤੁਸੀਂ ਆਹ ਵੇਖ ਸਕਦੇ ਹੋ। ਇਹ ਮਹਿਤਾਬ ਸਿੰਘ ਹੈ ਜੀ, ਜਿਸ ਟਾਈਮ ਮੈਨੂੰ ਨਗਦ ਪੈਸੇ ਦਿੱਤੇ ਗਏ 5 ਲੱਖ ਰੁਪਈਆ। 5 ਲੱਖ ਰੁਪਏ ਨੂੰ ਨਗਦ ਦਿੱਤਾ, 5 ਲੱਖ ਰੁਪਏ ਨੂੰ ਜਿਹੜਾ ਮੇਰਾ ਆਨਲਾਈਨ ਪੇਮੈਂਟ ਰਾਹੀਂ ਗਿਆ ਤੇ 1 ਲੱਖ ਰੁਪਏ ਮੇਰਾ ਇੱਕ ਹੋਰ ਆਨਲਾਈਨ ਪੇਮੈਂਟ ਰਾਹੀਂ ਗਿਆ, 5 ਲੱਖ ਰੁਪਏ ਨੂੰ ਚੈੱਕ ਰਾਹੀਂ ਗਿਆ ਤੇ ਬਚਿਆ 4 ਲੱਖ ਰੁਪਏ ਮੈਂ ਇਸ ਘਰ 'ਚ ਦਿੱਤਾ, ਇਸੇ ਘਰ 'ਚ ਪਾ ਕੇ। ਉਹਦੀ ਵੀ ਮੇਰੇ ਕੋਲ ਬਕਾਇਦਾ ਵੀਡੀਓ ਪਈ ਆ।
ਟੋਟਲ 20 ਲੱਖ ਰੁਪਏ ਨੂੰ ਅਸੀਂ ਦਿੱਤਾ।
ਇਹ ਇਹਦਾ ਆਧਾਰ ਕਾਰਡ ਹੈ ਜੀ। ਇਹਦਾ ਪਿੰਡ ਪੁੱਟਰ ਆ ਜੀ, ਕਰੀਆਂ ਕਲਾਂ ਫਾਜ਼ਿਲਕਾ ਰੋਡ ਤੇ। ਆਹ ਲਓ ਜੀ।
ਫਿਰੋਜ਼ਪੁਰ ਜ਼ਿਲ੍ਹੇ 'ਚ ਪੈਂਦਾ?
ਹਾਂਜੀ, ਫਰੀਦ। ਆਹ ਲਓ ਜੀ ਝੂਠੇ ਸਟਿੱਕਰ, ਇਹ ਪਾਸਪੋਰਟ ਤੇ ਲੱਗੇ ਹੋਏ ਸੀ।
ਅੱਛਾ।
ਹਾਂਜੀ, ਇਹ ਬੋਲਦੇ ਰਹੇ ਜੀ 19 ਦਿਨ। ਆਹ ਦਾ ਨਾਮ ਲਿਖਿਆ ਜੀ, ਉਹਨੇ ਭੇਜਿਆ ਮਹਿਤਾਬ ਸਿੰਘ, ਆਹ ਤਰੀਕ ਆ, ਆਹ ਮਹੀਨਾ, ਸਾਰਾ ਕੁਛ ਜੀ।
ਅੱਛਾ, ਮੈਨੂੰ ਇੱਕ ਚੀਜ਼ ਹੋਰ ਦੱਸਿਓ ਕਿ ਇਹ ਜਿਹੜਾ ਤੁਹਾਡੇ ਨਾਲ ਫਰਾਡ ਕੀਤਾ ਗਿਆ,
ਹਾਂਜੀ,
ਕਿੰਨੇ ਮਹੀਨੇ, ਕਈ ਕਈ ਮਹੀਨੇ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇ ਹੋਣਗੇ, ਉਦੋਂ ਤੁਹਾਨੂੰ ਭਿਣਕ ਵੀ ਨਹੀਂ ਲੱਗੀ ਵੀ ਇਹ ਸਾਰਾ ਕੁਝ ਜਾਲੀ ਹੋ ਸਕਦਾ? ਜਿਵੇਂ ਤੁਸੀਂ ਕਿਹਾ ਵੀ ਮੇਰੇ ਰਿਸ਼ਤੇਦਾਰਾਂ ਨੇ ਵੇਖਿਆ, ਉਹਨਾਂ ਨੇ ਚੈੱਕ ਕੀਤਾ ਸਾਰਾ, ਉਦੋਂ ਵੀ ਨਹੀਂ ਪਤਾ ਲੱਗਿਆ?
ਹੁਣ ਇਹਨਾਂ ਕੋਲ ਕੋਈ ਇਹੋ ਜਿਹਾ ਲਿੰਕ ਆ ਵੀ ਕਿਸੇ ਥਰੂ ਭੇਜੇ ਬੰਦਿਆਂ ਦੀ ਵੀਡੀਓ ਵੀ ਇਹ ਪਾਉਂਦੇ ਆ। ਜਿਵੇਂ ਮੈਂ ਕੋਈ ਬੰਦਾ ਬਾਹਰ ਭੇਜਿਆ ਨਾ, ਉਹਦੀ ਵੀਡੀਓ ਵੀ ਆਪਦਾ ਨਾਮ ਲੈ ਕੇ ਇਹ ਪਾ ਰਹੇ ਆ। ਮਤਲਬ ਜਿਸ ਟਾਈਮ ਮੇਰੇ ਨਾਲ ਇਹਨਾਂ ਦਾ ਸਟਾਰਟ ਹੋਇਆ ਨਾ ਵਾਰਤਾਲਾਪ, ਉਸ ਟਾਈਮ ਕਿਸੇ ਇਹਨਾਂ ਤੇ WhatsApp ਤੇ ਡੇਲੀ ਸਟੋਰੀ, ਹਾਂਜੀ ਵੀਜ਼ਾ ਆ ਗਿਆ, ਹਾਂਜੀ ਆ ਮੁੰਡਾ ਬਾਹਰ ਭੇਜ ਰਿਹਾ, ਉਹ ਇਹਨਾਂ ਦਾ ਨਾਮ ਇਹਨਾਂ ਦਾ ਨਾਮ ਨਹੀਂ ਹੈਗਾ ਜੀ ਕੋਈ।
ਇਹਨਾਂ ਦੀ ਇਮੀਗ੍ਰੇਸ਼ਨ ਦਾ ਕੀ ਨਾਮ ਆ?
ਜਿਹੜੇ ਇਹਨਾਂ ਦੇ ਉਹ ਆ ਨਾ, ਮਤਲਬ ਸੰਜੀਵ ਕੁਮਾਰ, ਉਹਨਾਂ ਦਾ ਕੋਈ ਹੈਗਾ ਓਵਰਸੀਜ਼ ਬਿਟਸ ਸਮਥਿੰਗ ਨਾਮ ਆ, ਉਹ ਇਹਨਾਂ ਦੇ ਪਾਰਟਨਰ ਆ ਮੇਨ। ਇਹ ਸਾਰਾ ਉਹ ਗੜਸ਼ੰਕਰ ਸ਼ਹਿਰ ਦੇ ਜੀ।
ਕਿੱਥੋਂ ਦੇ ਆ?
ਤੇ ਇਹਨਾਂ ਦਾ ਕੀ ਸੀ, ਰੋਜ਼ ਹੀ ਜੀ ਵੀਜ਼ਾ, ਹਾਂਜੀ ਮੈਨੂੰ ਮਹਿਤਾਬ ਸਿੰਘ ਨੇ, ਰੱਬ ਜਾਣੇ ਇਹਨਾਂ ਦੇ ਕੋਈ ਦੋਸਤ ਇਹਨਾਂ ਨੇ ਪੱਕੇ ਚਾਰ ਬਾਹਰ ਗੰਢੇ ਹੋਏ ਆ ਵੀ ਤੁਸੀਂ ਵੀਡੀਓ ਬਣਾ ਕੇ ਪਾ ਦੇਣੀ ਆ ਅੱਜ ਦੀ ਡੇਟ ਬੋਲ ਕੇ ਕਿ ਮੈਨੂੰ ਬਾਹਰ ਭੇਜਿਆ, ਮੈਂ ਇਹਨਾਂ ਦੇ ਸੁਖੀ ਸ਼ਾਂਤੀ ਆ ਗਿਆ ਵਾਂ। ਪੱਕੇ ਗੰਢੇ ਹੋਏ ਜੀ ਮੇਰੇ ਖਿਆਲ ਚਾਰ ਪੰਜ ਬੰਦੇ ਇਹੋ ਜਿਹੇ ਬਾਹਰ ਵੀ ਉਹ ਵੀਡੀਓ ਬਣਾਉਂਦੇ ਆ, ਹਾਂਜੀ ਅੱਜ 25 ਦਸੰਬਰ ਆ ਜੀ 2025, ਮੈਂ ਮਹਿਤਾਬ ਸਿੰਘ ਰਾਏ ਬਾਹਰ ਆਇਆ ਜੀ। ਉਸ ਤੋਂ ਬਾਅਦ ਉਹ ਬੰਦੇ ਤਾਂ ਜੇ ਅਸੀਂ ਕੋਈ ਮੰਗ ਲਈਏ ਕੰਟੈਕਟ ਹੀ, ਅਸੀਂ ਗੱਲ ਕਰਨੀ ਆ, ਉਹ ਬੰਦਾ ਉੱਥੋਂ ਗਿਆ ਵਾ ਜੀ। ਜਿਸ ਟਾਈਮ ਅਸੀਂ ਮਤਲਬ ਕਿ ਇਸ ਚੀਜ਼ ਨੂੰ ਫੜ ਲਿਆ। ਤੀਜੀ ਗੱਲ ਇਹ ਹੈ ਜੀ ਕਿ ਇਹ ਬੰਦੇ ਨੇ ਮੇਰੇ ਇਕੱਲੇ ਨਾਲ ਨਹੀਂ ਜੀ, ਬਹੁਤਾਂ ਨਾਲ ਠੱਗੀ ਕੀਤੀ ਹੈ, ਬਹੁਤਾ ਘਰਾਂ ਨਾਲ ਠੱਗੀ ਹੋਈ ਹੈ, ਬਹੁਤਾਂ ਨਾਲ, ਕਿ ਇੱਕ ਦੋ ਘਰ ਨਹੀਂ। ਸਾਨੂੰ ਪਿੰਡ ਵਾਲਿਆਂ ਨੇ ਆਵਾਜ਼ ਦਿੱਤੀ ਵੀ ਕਿਸੇ ਦਾ 10, ਕਿਸੇ ਦਾ 5, ਕਿਸੇ ਦਾ 2, ਕਿਸੇ ਨੂੰ ਨੌਕਰੀ ਚੜਾਉਣ ਮਾਰੇ, ਕਿਸੇ ਨੂੰ ਕਿਸੇ ਤਰੀਕੇ ਨਾਲ ਵੀ ਇਹਨਾਂ ਦਾ ਕੰਮ ਆ। ਸਾਰੇ ਪਿੰਡ ਦੀ ਆਵਾਜ਼, ਮੈਂ ਮੂੰਹ ਤੇ ਕਹਿੰਦਾ ਜੀ, ਇਹਨਾਂ ਦੇ ਘਰੋਂ ਇਹਨਾਂ ਦੇ ਸ਼ਰੀਕਾਂ ਦੀ ਆਵਾਜ਼ ਵੀ ਦੋ ਤਿੰਨ ਕੁੜੀਆਂ, ਤਿੰਨਾਂ ਦੇ ਨਾਂ ਤੇ 20-20 ਲੱਖ ਦੀ FD ਕਰਾਈ ਬੈਠਾ ਇਸ ਟਾਈਮ ਇਹ ਠੱਗ, ਠੀਕ ਆ। ਕੋਈ 20-30 ਤੋਲੇ ਸੋਨਾ, ਚੰਗੀ ਪ੍ਰਾਪਰਟੀ, ਗੱਡੀ ਤੇ ਘੁੰਮਦਾ ਜੀ ਇਹ। ਕੋਈ ਮੋਟਰਸਾਈਕਲ ਸਾਡੇ ਵਾਂਗੂ ਨਹੀਂ ਕਿ ਸਾਈਕਲ ਤੇ ਆਉਣਾ, ਗੱਡੀ ਤੇ ਘੁੰਮਦਾ। ਜੇ ਇਹਨੇ ਕੋਈ 10 ਰੁਪਏ ਦੀ ਚੀਜ਼ ਖਾਣ ਜਾਣਾ ਤਾਂ ਗੱਡੀ ਤੇ ਜਾਂਦਾ ਇਸ ਟਾਈਮ। ਚੰਗੇ ਪੈਸੇ ਜੋੜੀ ਬੈਠਾ ਵਾ, ਕੋਈ i20 ਰੱਖੀ ਬੈਠਾ। ਕਿਸੇ ਟਾਈਮ ਮੈਨੂੰ ਕਹਿੰਦਾ ਮੇਰੀ i20 ਰੱਖ ਲਓ। ਜਿਹੜਾ ਗੜ੍ਹਸ਼ੰਕਰ ਵਾਲਾ, ਉਹ ਨਵੀਂ ਸਕੋਰਪੀਓ ਕਢਾਈ ਬੈਠਾ ਜੀ ਇਸ ਟਾਈਮ। ਉਹ ਕਹਿੰਦਾ ਕਿ ਉਸ ਟਾਈਮ ਤੋਂ ਉਹਦੀ ਆਵਾਜ਼ਾਂ ਸੀ ਕਿ ਮੇਰੇ ਤੋਂ ਭਾਵੇਂ 2 ਕਰੋੜ ਲੈ ਲਓ ਹੁਣੇ।
ਜਿਸ ਟਾਈਮ ਅਸੀਂ ਪਰਚੇ ਦੀ ਧਮਕੀ ਦਿੱਤੀ ਸੀ ਪਹਿਲੀ ਵਾਰ, ਫਿਰ ਇਹਨਾਂ ਨੇ ਕੀ ਜ਼ੋਰ ਲਾਇਆ ਜੀ, ਇਹਨਾਂ ਦਾ ਇੱਕ ਹੀ ਅਸੂਲ ਸੀਗਾ, ਤੁਸੀਂ ਦੇ ਦਿਓ ਪਰਚਾ, ਮੈਂ ਅੱਜ ਨਹੀਂ ਤਾਂ ਐਂ ਬੇਲ ਲੈ ਕੇ ਬਾਹਰ ਆ। ਐਂ ਕਹਿੰਦਾ ਵੀ ਕਾਨੂੰਨ ਕੀ ਚੀਜ਼ ਆ? ਕਹਿੰਦਾ ਇੱਕ ਦਿਨ ਦੀ ਖੇਡ ਆ ਬੇਲ ਲੈਣਾ ਮੇਰੇ ਲਈ, ਮਤਲਬ ਕਿ ਜਿਵੇਂ ਹੰਡਿਆ ਵਰਤਾ ਖੇਡ ਆ। ਤੇ ਮੇਰੀ ਇਹੀ ਅਪੀਲ ਹੈ ਕਿ ਜਾਂ ਤਾਂ ਮੈਨੂੰ ਮੇਰੇ ਪੈਸੇ ਦਿਵਾਉਣ ਜਾਂ ਇਹਨਾਂ ਨੂੰ ਬੇਲ ਨਾ ਮਿਲੇ ਸਾਰੀ ਉਮਰ, ਕਿਉਂਕਿ ਜੇ ਇਹ ਬੇਲ ਤੇ ਬਾਹਰ ਆਉਂਦੇ ਤਾਂ ਮੈਂ ਅੱਜ ਵੀ ਕਹਿੰਦਾ ਤੇ ਕੱਲ੍ਹ ਵੀ ਕਹੂੰਗਾ, ਮੈਂ ਸਾਰਾ ਪਰਿਵਾਰ ਲਈ ਜਾ ਕੇ ਕੋਰਟ ਕਚਹਿਰੀ 'ਚ ਅੱਗ ਲਾ ਦੂੰਗਾ, ਕਿਉਂਕਿ ਮੇਰੇ ਕੋਲ ਇਸ ਟਾਈਮ ਪੱਲੇ ਕੁਝ ਨਹੀਂ। ਦੁਕਾਨ ਮੇਰੀ ਗਈ ਚਲੀ, ਮਕਾਨ ਮੇਰਾ ਚਲਾ ਗਿਆ, ਬਾਹਰੋਂ ਮੈਂ ਰਹਿ ਗਿਆ, ਸਾਰੇ ਬਾਜ਼ਾਰ 'ਚੋਂ ਗਾਲਾਂ ਖਾਧੀਆਂ ਜੀ। ਤੁਹਾਨੂੰ ਪਤਾ ਬਦਨਾਮੀ ਕੌਣ ਨਹੀਂ ਕਰਦਾ, ਆਉਂਦਾ ਜਾਂਦਾ ਟੌਂਟ ਮਾਰਦਾ ਕਿ 10 ਦਿਨਾਂ 'ਚ ਜਹਾਜ਼ ਵਾਪਸ ਆ ਗਿਆ। ਤੇ ਮੈਂ ਇਹੀ ਅਪੀਲ ਹੈਗੀ ਜਾਂ ਤਾਂ ਇਹ ਬਾਹਰ ਨਾ ਆਉਣ ਤੇ ਦੂਜੀ ਗੱਲ ਸਾਨੂੰ ਇਨਸਾਫ ਮਿਲੇ, ਚਾਹੇ ਇਹਦਾ ਘਰ ਵਿਕੇ, ਜਿਵੇਂ ਐਂਟੀ ਫਰੋਡ ਵਾਲੇ ਸਾਨੂੰ ਦੱਸਿਆ ਹੈਗਾ ਪੁਲਿਸ ਵੱਲੋਂ, ਇਹਨਾਂ ਦੇ ਅਕਾਊਂਟ ਚੈੱਕ ਕੀਤੇ ਜਾਣ, ਕਿਉਂਕਿ ਕੋਈ ਪੈਸਾ ਇਹ ਤਾਂ ਹੈ ਨਹੀਂ ਕਿ ਇਹਨਾਂ ਨੇ ਕਿਤੇ ਲਾ ਕੇ ਕਿਤੇ ਲਾਤਾ ਵਾ। ਅਕਸਰ ਸਾਡੇ ਵਰਗਿਆਂ ਨੇ ਠੱਗੀ ਮਾਰ ਮਾਰ ਇਕੱਠਾ ਕੀਤਾ, ਜੋੜੇ ਜੀ। ਇਹਨਾਂ ਦਾ ਹੱਕ ਬਣਦਾ ਇਸ ਟਾਈਮ ਸਾਨੂੰ ਵਾਪਸ ਕਰਾਉਣ ਪੁਲਿਸ ਵਾਲੇ। ਸੋ ਬਸ ਪਰਚਾ ਅੱਜ ਕੱਟਿਆ ਗਿਆ ਜੀ, ਅੱਜ ਹੀ ਪਰਚਾ ਕੱਟੀਚਾ ਸਵੇਰੇ ਕੋਈ 9, 9:30, ਤੇ ਤੁਸੀਂ ਹਿਸਾਬ ਲਾ ਲਓ ਵੀ 11 ਵਜੇ ਦਾ ਸਾਨੂੰ ਇਹ ਫੋਨ ਕਰ ਰਿਹਾ, ਕਦੀ 50,000 ਲੈ ਲਓ, ਕਦੀ 2 ਲੱਖ ਲੈ ਲਓ, ਕਦੀ 2.5 ਲੱਖ ਲੈ ਲਓ। ਮੈਂ ਇੱਕ ਹੀ ਬਿਆਨ ਦਿੱਤਾ ਜੀ, ਜੋ ਵੀ ਕਰਾਂਗੇ ਕਾਨੂੰਨ ਦੇ ਨਾਲ ਚੱਲ ਕੇ ਕਰਾਂਗੇ। ਇਕੱਲੇ ਬਹੁਤ ਵਾਰੀ ਚੱਲੇ, ਬੜੇ ਬੰਦੇ ਲੈ ਗਏ ਅਸੀਂ। ਇਹ ਨਹੀਂ ਅਸੀਂ ਕਹਿੰਦੇ ਕਿ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਬਹੁਤ ਚੰਗੇ ਚੰਗੇ ਧਿਰਾਂ ਸਾਡੇ ਨਾਲ ਆਈਆਂ, ਪਰ ਇਹ
ਕਿਸੇ ਵੀ ਗੱਲ
ਢੀਠ ਦਾ ਵੀ ਪਿਓ ਆ ਜੀ, ਢੀਠ ਵੀ ਫੇਲ ਆ। ਜਿਹੜੇ ਬੰਦੇ ਨੇ ਤਿੰਨ ਕੁੜੀਆਂ ਹੋਣ ਤੋਂ ਬਾਅਦ ਇੱਕ ਮੁੰਡਾ, ਉਹਦੀ ਸਹੁੰ ਖਾ ਜੀ, ਗੁਰਦੁਆਰਾ ਸਾਡੇ ਲਈ ਗੁਰੂ ਘਰ ਤੋਂ ਉੱਪਰ ਕੋਈ ਨਹੀਂ ਜੀ। ਪਹਿਲੀ ਗੱਲ ਆ, ਸਾਡਾ ਪਰਿਵਾਰ ਐਵੇਂ ਦਾ, ਅਸੀਂ ਸਹੁੰ ਨਹੀਂ ਖਾਂਦੇ। ਅਸੀਂ ਅੱਜ ਤੱਕ ਗੁਰਦੁਆਰੇ ਜਾਣ ਵਾਲੇ ਬੰਦੇ ਹਾਂ, ਅੱਜ ਤੱਕ ਗੁਰਦੁਆਰੇ ਗਏ ਹਾਂ। ਇਹਨੇ ਪਹਿਲੇ ਦਿਨ ਹੀ ਆਇਆ, ਮੈਨੂੰ ਬਜੀਦਪੁਰ ਲਗਿਆ, ਉੱਥੇ ਬਜੀਦਪੁਰ ਵਾਲਾ ਹੱਥ ਰੱਖਿਆ, ਦੂਜਾ ਉਹਦੇ ਮੁੰਡੇ ਦੇ ਹੱਥ ਰੱਖਿਆ ਵੀ ਜਾਂ ਇਹ ਨਾ ਰਵੇ ਜੇ ਮੈਂ ਝੂਠ ਬੋਲਾਂ ਤੇ ਜਾਂ ਮੇਰਾ ਗੁਰੂ ਦੇਖਦਾ। ਫਿਰ ਪਹਿਲੇ ਦਿਨ ਸਾਡਾ ਜਦੋਂ ਰੌਲਾ ਇਹ ਨਿਬੜ ਗਿਆ, ਮਤਲਬ ਕਿ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਹਾਂ ਵੀ ਸਾਡੇ ਨਾਲ ਠੱਗੀ ਹੋਊਗੀ, ਫਿਰ ਸਾਡੇ ਨਾਲ ਸਾਰਾਗੜ੍ਹੀ ਟਾਈਅਪ ਹੋਇਆ ਜੀ। ਚਾਰ ਬੰਦੇ ਇਹ ਲਿਆਇਆ, ਚਾਰ ਬੰਦੇ ਸਾਡੇ ਵੀ ਕੋਈ ਆਏ, ਕੋਈ ਮੁੰਗਲੇ ਦੇ ਆ, ਕੋਈ ਲਵ ਹੈਗੇ ਮੁੰਡਾ, ਗੁਰਪ੍ਰੀਤ ਹੈਗੇ, ਗੁਰਪ੍ਰੀਤ ਬਾਈ ਹੈਗੇ, ਮਤਲਬ ਤਿੰਨ ਚਾਰ ਬੰਦੇ ਕਾਫੀ ਚੰਗੇ ਇਕੱਠੇ ਹੋਏ। ਫਿਰ ਇਸ ਬੰਦੇ ਨੇ ਉੱਥੇ ਬਹਿ ਕੇ ਵੀ ਸਹੁੰ ਖਾਧੀ ਜੀ ਸਾਰਾਗੜ੍ਹੀ ਗੁਰਦੁਆਰੇ 'ਚ ਕਿ ਮੈਂ ਇਹਨਾਂ ਨੂੰ ਇੱਕ ਮਹੀਨੇ 'ਚ ਪੈਸੇ ਮੋੜਾਂਗਾ ਜੀ ਅੱਧੇ। ਉਹ ਇੱਕ ਮਹੀਨੇ ਨੂੰ ਅੱਜ 7-8 ਮਹੀਨੇ ਹੋ ਗਏ। ਫਿਰ ਡੀਐਸਪੀ ਐਚਕਿਊ ਕੋਲ ਮੇਰੀ ਕੇਸ ਗਈ ਫਾਈਲ, ਉੱਥੇ ਇਹਨੇ ਇੱਕ ਮਹੀਨਾ ਮੰਗਿਆ ਜੀ, ਮੈਂ ਇਹਨਾਂ ਨੂੰ ਇੱਕ ਮਹੀਨੇ 'ਚ ਵਾਪਸ ਚੜਾਊਂਗਾ ਯੂਕੇ ਜਾਂ ਇਹਨਾਂ ਨੂੰ ਪੈਸੇ ਮੋੜੂੰਗਾ। ਉਹ ਇੱਕ ਮਹੀਨੇ ਨੂੰ ਵੀ ਅੱਜ 7 ਮਹੀਨੇ ਹੋ ਗਏ।
20 ਲੱਖ ਰੁਪਏ ਦੀ ਨਕਲ ਵੀ ਲੱਗੀ।
20 ਲੱਖ ਰੁਪਈਆ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਦੇ ਅੱਗੇ ਬਹਿ ਕੇ ਮੰਨਿਆ, ਉਹਦੀ ਨਕਲ ਵੀ ਮੇਰੇ ਕੋਲ ਪਈ ਆ, ਉਹਦੀ ਨਕਲ ਮੈਂ ਸਬਮਿਟ ਵੀ ਕਰ ਚੁੱਕਿਆ ਵਾਂ। ਕਿ ਜੇ ਤੁਹਾਨੂੰ ਮੇਰੀ ਗੱਲ ਤਾਂ ਸ਼ਾਇਦ ਤੁਸੀਂ ਕਹਿੰਦੇ ਵੀ ਚਲੋ ਜਾਂਚ ਪੜਤਾਲ ਕਰਨੀ, ਜਿਹੜਾ ਬੰਦਾ ਖੁਦ ਆਪਦੇ ਮੂੰਹ ਕਬੂਲ ਗਿਆ ਕਿ ਮੈਂ ਲਿੱਤੇ ਆ ਮੈਂ ਮੋੜਦਾ, ਕਬੂਲਦਾ ਜ਼ਰੂਰ ਹੈ ਜੀ ਕਿ ਮੈਂ ਲਿੱਤੇ ਮੈਂ ਮੋੜਦਾ, ਪਰ ਮੋੜਦਾ ਰੁਪਈਆ ਨਹੀਂ। ਆਉਣਾ ਗੱਡੀ ਤੇ, ਜਾਣਾ ਗੱਡੀ ਤੇ, ਠਾਠ ਨਵਾਬਾਂ ਵਾਲੀ ਆ। ਨਵਾਬਾਂ ਵਾਲੀ ਤਾਂ ਵਾ ਕਿ ਕੋਈ ਹੱਥ ਨਹੀਂ ਪਾਉਂਦਾ ਪੁਲਿਸ ਵਾਲਾ, ਕੋਈ ਫੜੇ ਇਹਨੂੰ ਚੰਗੀ ਤਰ੍ਹਾਂ, ਕੋਈ ਕੁਟਾਪਾ ਲੱਗੇ ਤੇ ਇਸ ਬੰਦੇ ਨੂੰ ਅਕਲ ਆਊਗੀ ਜੀ। ਕਿਉਂਕਿ ਸ਼ਾਇਦ ਅਸੀਂ ਅੱਜ ਰੁਲੇ ਤਾਂ ਪਤਾ ਨਹੀਂ ਹੋਰ ਕਿੰਨੇ ਰੁਲਣੇ ਅੱਗੇ, ਜੇ ਅੱਜ ਨਾ ਫੜਿਆ ਗਿਆ ਇਹ, ਕਿਉਂਕਿ ਇਹ ਰੁਕਣਾ ਨਹੀਂ ਜੀ। ਦੇਖੋ, ਜਿਹਨੂੰ ਖੁੱਲ੍ਹ ਮਿਲ ਗਈ, ਜਿਹਨੂੰ ਪਤਾ ਕਿ ਮੈਂ ਐ ਜਿਹੜਾ ਐ ਕਹਿੰਦਾ ਨਾ ਐ ਬੇਲ ਆ, ਉਹਨੂੰ ਕੀ ਡਰ ਹੈ ਜੀ ਇਸ ਤੋਂ? ਤੇ ਮੈਂ ਇਹੀ ਅਪੀਲ ਹੈ ਕਿ ਚੁਟਕੀਆਂ ਜੀ, ਚੁਟਕੀਆਂ।
ਚੁਟਕੀਆਂ ਚੁਟਕੀਆਂ ਮਾਰਦਾ।
ਵੀਡੀਓ ਬਣਾ ਬਣਾ ਪਾਉਂਦਾ ਜੀ ਮੈਨੂੰ, ਸੁਸਾਈਡ ਕਰਨ ਲੱਗਾ ਜੀ ਮੈਂ ਰੋਹਿਤ ਕੁਮਾਰ ਦਾ ਨਾਮ ਲੈ ਕੇ। ਮੈਂ ਇਹਨਾਂ ਨੂੰ ਵੀਜ਼ਾ ਦਿੱਤਾ, ਮੈਂ ਇਹ ਟਿਕਟ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਮੈਂ 20 ਲੱਖ ਰੁਪਏ ਵੀਜ਼ੇ ਦਾ ਭਰ ਰਿਹਾ, ਮੈਂ ਬੇਵਕੂਫ ਟਿਕਟ ਨਹੀਂ ਲਵਾਂਗਾ?
ਜਦੋਂ ਟਿਕਟ ਹੀ ਨਹੀਂ ਵੈਲਿਡ ਹੈਗੀ, ਤੁਹਾਡਾ ਵੀਜ਼ਾ ਨਹੀਂ ਵੈਲਿਡ ਹੈਗਾ, ਤੇ ਮੈਂ ਕੀ ਕਰ ਲਾਂਗਾ ਉਸ ਜਗ੍ਹਾ 'ਤੇ? ਮੈਂ ਪਾਗਲ ਥੋੜ੍ਹੀ ਹਾਂ, ਦਿੱਲੀਓਂ ਵਾਪਸ ਮੁੜ ਕੇ 11 ਦਿਨ ਬੰਬੇ ਰਿਹਾ ਤੇਰੇ ਕਹਿਣ 'ਤੇ। 11 ਦਿਨਾਂ ਦਾ ਬਿੱਲ 75,000 ਰੁਪਏ ਬਿੱਲ, ਕਿਉਂਕਿ ਵਾਈਫ ਮੇਰੇ ਨਾਲ ਸੀ ਮੇਰੇ, ਇਹਨਾਂ ਤੋਂ ਵੀ ਨਾਲ ਹੀ ਲਵਾਇਆ ਗਿਆ ਸੀ। 75,000 ਬਿੱਲ ਭਰਿਆ ਮੈਂ, ਰੋਟੀ ਦਾ ਬਿੱਲ ਭਰਿਆ, ਰਹਿਣ ਦਾ ਬਿੱਲ ਭਰਿਆ ਉੱਥੇ। ਦੂਜੀ ਗੱਲ ਮੈਂ ਤੁਹਾਨੂੰ ਸੱਚਾਈ ਦੱਸਾਂ, ਮੈਂ ਪਾਗਲ ਹੋ ਗਿਆ ਸੀ ਜੈਪੁਰ ਜਾ ਕੇ। ਸਾਨੂੰ ਨਹੀਂ ਪਤਾ ਸੀ ਕਿ ਮੈਂ ਇਕੱਲਾ ਬਾਜ਼ਾਰ 'ਚ ਤੁਰਦਾ ਤੁਰਦਾ ਸੋਚਦਾ ਜਾ ਰਿਹਾ ਕਿ ਕਦੋਂ ਜਾਊਂਗਾ, ਔਰ ਬਗਾਨੇ ਸ਼ਹਿਰ 'ਚ, ਔਰ ਗੱਲਾਂ ਆਪਸ 'ਚ ਆਪਦੇ ਆਪ ਨਾਲ ਕਰਦਾ ਜਾ ਰਿਹਾ ਵੀ ਹਾਂ ਐਂ ਚੜ੍ਹ ਜੂੰਗਾ ਅਤੇ ਸ਼ਾਇਦ ਮੇਰੇ ਮਾਂ ਪਿਓ ਪਿੱਛੋਂ ਸੁਖਾਲੇ ਹੋਣਗੇ, ਕੋਈ ਚਾਰ ਪੈਸੇ ਭੇਜੂੰਗਾ, ਜਿਹੜੀ ਦੁਕਾਨ ਗਈ ਹੈ ਛੁਡਾਵਾਂ। ਉਹ ਬੰਦੇ ਨੇ ਸਾਰੇ ਚਾਅ ਮਿੱਟੀ ਕਰਤੇ ਜੀ, ਸਾਰਾ ਇੱਕ ਇੱਕ ਚਾਅ ਮਿੱਟੀ ਮਾਰਿਆ। ਫਿਰ ਉਹਦੇ ਪਹਿਲੇ ਦਿਨ ਜਿਸ 'ਚ ਮੇਰੇ ਫਾਦਰ ਸਾਹਿਬ ਨੂੰ ਅਟੈਕ ਹੋਇਆ ਨਾ ਜੀ, ਉਸੇ ਦਿਨ ਸ਼ਾਮ ਨੂੰ 7:30 ਵਜੇ ਮੇਰੀ ਇਹਨਾਂ ਨਾਲ ਗੱਲ ਹੋਈ ਆ ਅਤੇ ਇਹ ਬੰਦੇ ਨੇ ਮੈਨੂੰ ਕਿਹਾ ਵੀ ਅਸੀਂ ਠੱਗੀ ਕਰਨੀ ਸੀ, ਅਸੀਂ ਕਰ ਲਈ।
ਅੱਛਾ।
ਹਾਂਜੀ, 7:30 'ਤੇ ਗੱਲ ਹੋਈ ਹੈ, ਰਾਤ ਨੂੰ 10:30 ਵਜੇ ਇਹਨਾਂ ਨੂੰ ਅਟੈਕ ਹੋ ਗਿਆ। ਪਹਿਲਾ ਅਟੈਕ ਹੋਇਆ ਸਿਰਫ ਇੱਕ ਉਸ ਡਿਪਰੈਸ਼ਨ ਕਰਕੇ। ਉਸ ਬੰਦੇ ਦੀ ਮਿੰਨਤ ਕਰ ਲਈ ਜੀ ਮੈਂ ਕਿ ਮੇਰਾ ਪਿਓ ਦਾਖਲ ਆ, ਮੌਤ ਦੇ ਮੂੰਹ 'ਚ ਆ, ਕੋਈ ਦੋ ਕਰਦੇ, 50 ਕਰਦੇ, 2.5 ਕਰ, ਕਿਉਂਕਿ ਮੇਰੇ ਕੋਲ ਨਹੀਂ ਹੈਗੇ। ਮੈਂ ਕਹਿੰਦਾ ਜੀ ਉਹਨੇ ਕੰਨ 'ਤੇ ਜੂੰ ਨਹੀਂ ਰੇਂਗੀ, ਇੱਕ ਜੂੰ ਵੀ ਰੇਂਗੀ ਹੁੰਦੀ ਨਾ ਕਿ ਹਾਂ ਵੀ ਯਾਰ ਸੱਜਣ ਤੇਰਾ ਪਿਓ ਦਾਖਲ ਆ, ਕੋਈ ਨਹੀਂ ਮੈਂ ਕਰਕੇ ਦੇ ਕੇ ਜਾਂਦਾ ਨਾ। ਉਸੇ ਦਿਨ ਸ਼ਾਮ ਨੂੰ 4:30 ਦੂਜਾ ਅਟੈਕ ਹੋਇਆ ਇਹਨਾਂ ਨੂੰ, ਦੋ ਸਟੰਟ ਪੈ ਗਏ, ਇੱਕ ਬਾਈਪਾਸ ਹੋਣੀ ਆ। ਇਹਨੇ ਹੱਥ ਵੱਢੇ ਆ ਜੀ, ਮੈਂ ਇਕੱਲਾ ਵਾਂ, ਜਿਸ ਇੱਕ ਤਾਂ ਮੈਂ ਆਪ ਡਿਪਰੈਸ਼ਨ 'ਚ, ਫਿਰ ਉਹਨੂੰ ਵੀ ਲੈ ਕੇ ਤੁਰ, ਇਹਨੂੰ ਵੀ ਲੈ ਕੇ ਤੁਰ। ਉਹਦਾ ਡਾਇਲੋਗ ਹੈ ਕਿ ਮਰ ਜਾਓ ਵਧੀਆ, ਕਹਿੰਦਾ ਮੇਰੇ ਪੈਸੇ ਬਚਣਗੇ।
ਅੱਛਾ।
ਉਹਦਾ ਇਹੀ ਡਾਇਲੋਗ ਹੈ ਜੀ ਇਸ ਟਾਈਮ। ਤੁਸੀਂ ਕਹੋ ਵੀ ਉਹਦੇ ਦਿਲ 'ਚ ਹੈਗਾ ਨਾ ਮੋੜਨ ਵਾਲਾ, ਮੋੜਨੇ ਉਹਨੇ ਉਦੋਂ ਆ ਜਦੋਂ ਪ੍ਰਸ਼ਾਸਨ ਕੋਈ ਚੰਗਾ ਐਕਸ਼ਨ ਲਵੇ। ਇਹਦੀ ਵਾਈਫ ਐਂ ਗਰੰਟੀ ਦਿੰਦੀ ਜੀ, ਐਂ ਬੈਠੀ ਆ, ਤੁਸੀਂ ਬੇਫਿਕਰ ਹੋ ਜਾਓ ਭਾਜੀ, ਜਿਹੜੀ ਗੱਲ ਮੈਂ ਸੁਣੀ ਵੀ ਹੈ ਤੇ ਵੇਖੀ ਵੀ ਆ, ਤੁਹਾਡੇ ਮੁੰਡੇ ਜਾਣਗੇ, ਮੇਰਾ ਘਰ ਵਾਲਾ ਕੋਈ ਗਲਤ ਕੰਮ ਨਹੀਂ ਕਰਦਾ। ਤੁਸੀਂ ਇਹਦੇ ਜਨਾਨੀ ਦੇ ਅਕਾਊਂਟ 'ਚ ਵੀ ਮੇਰੇ ਪੈਸੇ ਗਏ ਆ, ਸੰਜੀਵ ਕੁਮਾਰ ਸੰਜੂ ਦੇ ਅਕਾਊਂਟ 'ਚ ਵੀ ਪੈਸੇ ਗਏ ਆ, ਮਹਿਤਾਬ ਸਿੰਘ ਦੇ ਅਕਾਊਂਟ 'ਚ ਵੀ ਪੈਸੇ ਗਏ ਆ। ਹੋਰ ਵੀ ਇਹਨਾਂ ਨੇ ਮੈਨੂੰ ਨਾ ਇੱਕ ਦੋ ਅਕਾਊਂਟ ਦਿੱਤੇ ਆ, ਇੱਕ ਸੁਮਿਤ ਸ਼ਰਮਾ ਨਾਮ ਦਾ ਹੈਗਾ, ਇੱਕ ਦਾ ਅਕਾਊਂਟ ਹੋਰ ਹੈਗਾ, ਜਿਨ੍ਹਾਂ 'ਤੇ ਇਹਨਾਂ ਨੇ ਮੇਰੇ ਤੋਂ ਪਵਾਏ ਥੋੜ੍ਹੇ ਥੋੜ੍ਹੇ, ਕਦੇ 50 ਪਵਾ ਲਿਆ, ਕਦੇ 60 ਪਵਾ ਲਿਆ, ਐਂ ਕਰ ਕਰਕੇ ਇਹਨਾਂ ਨੇ ਮੇਰੇ ਕੋਲ 20 ਲੱਖ ਤੇ 40,000 ਰੁਪਏ ਟੋਟਲ ਲਿੱਤਾ ਜੀ।
ਤਾਂ ਤੁਸੀਂ ਦੇਖੋ ਵੀ ਇਹਨਾਂ ਦੇ ਹਾਲਾਤ ਕੀ ਕਰਤੇ ਨੇ। ਪੂਰੀ ਕਹਾਣੀ ਜਿਹੜੀ ਆ, ਚਾਹੇ ਕਿ ਵੀਡੀਓ ਲੰਬੀ ਆ, ਪਰ ਵਾਕਈ ਗੌਰ ਕਰਨ ਵਾਲੀ ਆ, ਸੁਣਨ ਵਾਲੀ ਆ। ਇਹ ਕਥਿਤ ਦੋਸ਼, ਕਥਿਤ ਜਿਹੜੇ ਇਲਜ਼ਾਮ ਇਹਨਾਂ ਦੇ ਨੇ, ਪਰ ਕਿਵੇਂ ਘਰ ਵੇਚਿਆ, ਕਿਵੇਂ ਦੁਕਾਨ ਗਹਿਣੇ ਰੱਖੀ, ਬਾਕੀ ਸਭ ਕੁਝ ਵੇਚਿਆ। ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਠੱਗੀ ਹੋ ਗਈ ਆ, ਅਟੈਕ ਆਇਆ, ਬਾਈਪਾਸ ਸਰਜਰੀ ਹੋਈ, ਡਿਪਰੈਸ਼ਨ 'ਚ ਗਿਆ, ਹੱਥ ਬਾਹਾਂ ਵੱਢੀਆਂ, ਕਿਉਂਕਿ ਜਦੋਂ ਜਦੋਂ ਜਿਹੜੇ ਘਰ 'ਚ ਰਹਿ ਰਹੇ ਸੀ ਉਹ ਘਰ ਹੀ ਨਹੀਂ ਰਿਹਾ ਇਹਨਾਂ ਦੇ ਕੋਲੇ, ਤਾਂ ਫਿਰ ਤਾਂ ਹਾਲਾਤ ਇਹੀ ਬਣਨੇ ਸੀਗੇ। ਉਦੋਂ ਬਾਅਦ ਸਿਰਫ ਰੋਣਾ ਪੱਲੇ ਰਹਿ ਗਿਆ ਇਹਨਾਂ ਦੇ। ਪਰ ਫਿਲਹਾਲ ਇਹ ਕਾਫੀ ਜਗ੍ਹਾ ਤੇ ਜਦੋਜਹਿਦ ਕਰਦੇ ਰਹੇ, ਪਰ ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ। ਐਂਡ ਇਹਨਾਂ ਦੀ ਇੱਕ ਐਪਲੀਕੇਸ਼ਨ ਤੇ ਕਾਰਵਾਈ ਹੁੰਦੀ ਆ ਫਿਰੋਜ਼ਪੁਰ ਥਾਣਾ ਕੈਂਟ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਤੇ ਮਾਮਲਾ ਦਰਜ ਹੁੰਦਾ ਹੈ, ਤਿੰਨ ਖਣੀ ਚਾਰ ਬੰਦਿਆਂ ਤੇ ਮਾਮਲਾ ਦਰਜ ਹੁੰਦਾ ਹੈ, ਜਿਹਦੇ ਵਿੱਚ 420 ਔਰ 467, 468 IPC ਧਾਰਾਵਾਂ ਨੇ ਜਿਹੜੀਆਂ ਨਵੇਂ ਚ ਤਾਂ ਅਲੱਗ ਨੇ। ਇਹ ਕਰੀਬ ਤਿੰਨ ਬੰਦਿਆਂ ਤੇ ਜਿਹੜਾ ਮਾਮਲਾ ਦਰਜ ਹੋ ਜਾਂਦਾ। ਜਿਹੜਾ ਇਹਨਾਂ ਦਾ ਮੇਨ ਆਕਾ ਹੈ, ਉਹ ਗੜਸ਼ੰਕਰ ਤੋਂ ਆ। ਦੋ ਜਿਹੜੇ ਨੇ ਇਹ ਬੁੱਟਰ ਪਿੰਡ ਦੇ ਨੇ, ਜੋ ਕਿ ਫਿਰੋਜ਼ਪੁਰ ਦੇ ਵਿੱਚ ਹੀ ਬੁੱਟਰ ਪਿੰਡ ਪੈਂਦਾ ਹੈ, ਉੱਥੋਂ ਦੇ ਨੇ। ਔਰ ਇਹਨਾਂ ਨੇ ਪੂਰੀ ਕਹਾਣੀ ਦੱਸੀ ਆ ਕਿਵੇਂ ਇਹਨਾਂ ਦੇ ਨਾਲ ਠੱਗੀ ਹੋਈ ਆ, ਕਿਵੇਂ ਇਹਨਾਂ ਨੂੰ ਜਾਲੀ ਵੀਜ਼ੇ ਦਿੱਤੇ ਆ, ਜਾਲੀ ਟਿਕਟਾਂ ਦਿੱਤੀਆਂ ਔਰ ਕਿਵੇਂ ਪਰਿਵਾਰ ਡਿਪਰੈਸ਼ਨ ਦੇ ਵਿੱਚ ਗਿਆ। ਇੱਕ ਵੱਡੀ ਗੱਲ ਇਹ ਆ ਵੀ ਇਹ ਇੱਕ ਪਰਿਵਾਰ ਡਿਪਰੈਸ਼ਨ 'ਚ ਨਹੀਂ ਗਿਆ, ਇੱਕ ਪਰਿਵਾਰ ਨਾਲ ਠੱਗੀ ਨਹੀਂ ਹੋਈ, ਇਹੋ ਜਿਹੀਆਂ ਠੱਗੀਆਂ ਕਈ ਪਰਿਵਾਰਾਂ ਨਾਲ ਇਹ ਵਿਅਕਤੀ, ਇਹ ਦੱਸਦੇ ਨੇ, ਮਾਰ ਚੁੱਕਿਆ ਹੈ। ਔਰ ਠੱਗੀਆਂ ਮਾਰਨ ਤੋਂ ਪਹਿਲਾਂ ਇਹ ਵਿਅਕਤੀ, ਇਹਨਾਂ ਨੇ ਵੀ ਦੱਸਿਆ ਕਿ ਇਹ ਸੌਹਾਂ ਚੱਕਦਾ ਹੈ, ਗੁਰਦੁਆਰੇ ਜਾ ਕੇ ਸੌਹਾਂ ਚੱਕਦਾ ਹੈ, ਮੰਦਿਰ ਜਾ ਕੇ ਸੌਹਾਂ ਚੱਕਦਾ ਹੈ ਕਿ ਮੈਂ ਠੱਗੀ ਨਹੀਂ ਕਰਦਾ, ਔਰ ਜਾਲੀ ਵੀਜ਼ਿਆਂ ਦੀਆਂ ਵੀਡੀਓ ਬਣਾ ਬਣਾ ਕੇ ਮੋਟੀਵੇਟ ਕਰਦਾ ਹੈ ਲੋਕਾਂ ਨੂੰ, ਔਰ ਉਸ ਤੋਂ ਬਾਅਦ ਇਹ ਠੱਗੀ ਕਰਦਾ ਹੈ। ਔਰ ਉਸ ਤੋਂ ਬਾਅਦ ਜਦੋਂ ਪਰਿਵਾਰ ਡਿਪਰੈਸ਼ਨ ਦੇ ਵਿੱਚ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਵੇਂ ਇਹਨਾਂ ਨੂੰ ਕਿਹਾ ਕਿ ਤੁਸੀਂ ਜੋ ਮਰਜ਼ੀ ਕਰ ਲਓ ਮੇਰਾ, ਤੁਸੀਂ ਚਾਹੇ ਮਰ ਜਾਓ ਸਾਰੇ, ਮੇਰੇ ਪੈਸੇ ਬਚ ਜਾਣਗੇ, ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਮੈਂ ਤਾਂ ਠੱਗੀਆਂ ਕਰਨੀਆਂ ਸੀ। ਇਹ ਚੀਜ਼ਾਂ ਉਸ ਤੋਂ ਬਾਅਦ ਉਹ ਕਹਿੰਦਾ ਹੈ। ਇਹ ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਆ। ਔਰ ਬਚੋ ਵੱਧ ਤੋਂ ਵੱਧ ਇਹੋ ਜਿਹੇ ਹੋਰ ਇਮੀਗ੍ਰੇਸ਼ਨ ਵਾਲੇ ਏਜੰਟਾਂ ਤੋਂ ਜਿਹੜੇ ਠੱਗੀਆਂ ਮਾਰਦੇ ਨੇ, ਔਰ ਇਸ ਵਿਅਕਤੀ ਦੇ ਉੱਪਰ ਬਣਦੀ ਕਾਨੂੰਨੀ ਠੋਸ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ, ਔਰ ਇਸ ਦੀ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਆ। ਇਸ ਬੰਦੇ ਦੀ ਕਿੱਥੇ ਕਿੱਥੋਂ ਕਿੰਨਾ ਪੈਸਾ ਇਹਨੇ ਕਮਾਇਆ, ਕੀ ਪ੍ਰਾਪਰਟੀ ਆ, ਪਿੰਡ ਦੇ ਵਿੱਚੋਂ ਵੀ ਜਾਂਚ ਹੋਣੀ ਚਾਹੀਦੀ ਔਰ ਪਿੰਡ ਪੱਧਰ ਤੇ ਵੀ ਪਿੰਡ ਵਾਲਿਆਂ ਨੂੰ ਚਾਹੀਦਾ ਇਹੋ ਜਿਹੇ ਬੰਦੇ ਦਾ ਚਿਹਰਾ ਸਾਫ਼ ਕਰ ਦੇਣਾ, ਲੋਕਾਂ ਨੂੰ ਆਪ ਮੁਹਾਰੇ ਹੀ ਇਹ ਚਿਹਰਾ ਸਾਫ਼ ਕਰ ਦੇਣਾ ਚਾਹੀਦਾ ਵੀ ਇਹੋ ਜਿਹਾ ਬੰਦਾ ਹੋਰ ਲੋਕਾਂ ਨਾਲ ਵੀ ਜਿਹੜੀਆਂ ਠੱਗੀਆਂ ਨਾ ਮਾਰੇ।
ਇੱਕ ਛੋਟੀ ਜਿਹੀ ਹੋਰ ਗੱਲ ਕਰੀ।
ਹਾਂਜੀ।
ਇੱਕ ਜਿਹੜਾ ਇਹਦੇ ਨਾਲ ਇਹਦਾ ਪਾਰਟਨਰ ਹੈ ਨਾ, ਸੰਜੀਵ ਕੁਮਾਰ ਉਰਫ ਸੰਜੂ, ਗੜਸ਼ੰਕਰ ਤੋਂ, ਸਾਡੀ ਉਹਦੇ ਨਾਲ ਇਹਨੇ ਜਦੋਂ ਅਸੀਂ ਮਤਲਬ ਹੋ ਗਈ ਤੂੰ ਤੂੰ ਮੈਂ ਮੈਂ ਹੋ ਗਈ ਵੀ ਸਾਨੂੰ ਬੰਦਾ ਤਾਂ ਦੱਸ ਵੀ ਕੌਣ ਹੈ ਤੇਰੇ ਨਾਲ।
ਸਾਨੂੰ ਫਿਰ ਪਤਾ ਲੱਗਿਆ।
ਫਿਰ ਸਾਨੂੰ ਪਤਾ ਲੱਗਾ, ਇਹਨੇ ਫਿਰ ਸਾਨੂੰ ਦੱਸਿਆ। ਪਰ ਉਹ ਬੰਦੇ ਨਾਲ ਅਸੀਂ ਫਿਰ ਸਾਡੀ ਹੁੰਦੀ ਰਹੀ ਗੱਲਬਾਤ, ਹੁੰਦੀ ਰਹੀ, ਚੈਟ ਹੁੰਦੀ ਰਹੀ, ਜਿਵੇਂ ਕਹਿੰਦੇ, ਉਹਦੀ ਵੀ ਸਾਡੇ ਕੋਲ ਸਾਰੀ ਰਿਕਾਰਡਿੰਗ ਹੈਗੀ ਆ। ਉਹ ਬੰਦਾ ਕਹਿੰਦਾ ਕਿ ਮੇਰੇ ਕੋਲ ਸਿਰਫ ਤੁਹਾਡਾ ਜਿਹੜਾ ਇਹਨੇ ਪੈਸੇ ਦਿੱਤੇ ਨਾ 20 ਲੱਖ ਚੋਂ ਮੈਨੂੰ 15 ਲੱਖ ਰੁਪਈਆ ਆਇਆ। 15 ਲੱਖ ਰੁਪਈਆ ਇੱਕ ਦਿਨ ਮੰਨਿਆ। ਫਿਰ ਕਹਿੰਦਾ ਜੀ ਮੇਰੇ ਕੋਲ 12 ਲੱਖ ਰੁਪਈਆ ਆਇਆ ਜੀ ਤੁਹਾਡਾ, ਮੈਂ 12 ਲੱਖ ਮੋੜਨ ਨੂੰ ਤਿਆਰ ਹਾਂ ਤੁਹਾਡਾ। ਅਸੀਂ ਕਿਹਾ ਵੀ ਸਾਨੂੰ ਫਿਰ 12 ਲੱਖ ਰੁਪਏ ਮੋੜੋ, ਕਿਉਂ ਨਹੀਂ ਮੋੜਦੇ ਸਾਡਾ ਤੁਸੀਂ 12 ਲੱਖ ਰੁਪਈਆ, ਉਹ ਹੀ ਮੋੜੋ, ਬਾਕੀ ਅਸੀਂ ਇਹਦੇ ਨਾਲ ਗੱਲ ਕਰਦੇ ਹਾਂ ਜਿਸ ਤਰ੍ਹਾਂ ਵੀ ਹੋ ਸਕਦਾ। ਅਸੀਂ ਇਹਦੇ ਨਾਲ ਗੱਲ ਕੀਤੀ, ਅਸੀਂ ਇਹਦੇ ਘਰ ਗਏ, ਕਹਿੰਦਾ ਜੀ ਅੱਜ ਤੁਹਾਨੂੰ ਮੈਂ 2 ਲੱਖ ਰੁਪਏ ਉਹਦੇ ਕੋਲੋਂ ਹੁਣੇ ਪਵਾ ਰਿਹਾ, ਸੰਜੂ ਕੋਲੋਂ। ਸੰਜੂ ਕੋਲੋਂ 10 ਰੁਪਏ ਸਾਡੇ ਕੋਲੋਂ ਰਿਕਾਰਡ ਉਹਦੀ ਹੈਗੀ ਆ, 10 ਰੁਪਏ ਅਕਾਊਂਟ 'ਚ ਪਾਏ ਉਹਨੇ,
10 ਰੁਪਏ ਪਾਏ ਜੀ ਮੇਰੇ ਅਕਾਊਂਟ 'ਚ।
ਅੱਛਾ, 1.75 ਲੱਖ ਸੇ 10 ਪਾਏ।
10 ਰੁਪਏ ਪਾਏ, ਕਹਿੰਦਾ ਜੀ 10 ਰੁਪਏ ਤੁਹਾਨੂੰ ਆ ਗਏ? ਅਸੀਂ ਕਿਹਾ ਜੀ ਆ ਗਏ ਆ। ਉਸ ਤੋਂ ਬਾਅਦ 2 ਲੱਖ ਰੁਪਈਆ, ਲੱਖ ਰੁਪਈਆ ਕਹਿੰਦਾ ਮੈਂ ਪਾਊਂਗਾ, ਕੋਈ ਪੈਸਾ ਨਹੀਂ। ਉਹ ਸੰਜੂ ਨੇ ਵੀ ਸਾਡੇ ਨਾਲ, ਉਹ ਵੀ ਬੰਦਾ ਇੰਨੀ, ਉਹ ਵੀ ਐਡਾ ਹੀ ਤਗੜਾ ਠੱਗ ਹੈ ਜਿੱਡਾ ਤਗੜਾ ਇਹ ਠੱਗ ਹੈ ਨਾ ਇਹ ਤਾਂ ਮਹਿਤਾਬ ਸਿੰਘ, ਉਹਦੇ ਤੇ ਵੀ ਪਰਚਾ ਹੋ ਗਿਆ, ਉਹਦੇ ਤੇ ਵੀ
ਉਹਦੇ ਤੇ ਵੀ ਪਰਚਾ ਹੋ ਗਿਆ।
ਪੂਰਾ ਪਿੰਡ ਇਹਨਾਂ ਤੋਂ ਜੀ ਕਲਪਿਆ ਹੋਇਆ ਜੀ।
ਪਰਚਾ ਹੋ ਗਿਆ।
ਪੁੱਟਰ ਪਿੰਡ ਪੂਰਾ ਕਲਪਿਆ ਹੈ ਜੀ ਇਹਨਾਂ ਤੋਂ। ਪੂਰਾ ਪਿੰਡ ਜਿਹੜਾ ਪੁੱਟਰ ਪਿੰਡ ਹੈ ਨਾ, ਪੂਰਾ ਕਲਪਿਆ ਇਹਨਾਂ ਤੋਂ। ਗੁਰਦੁਆਰੇ ਦੀ ਜਗ੍ਹਾ ਨੱਪ ਕੇ ਬੈਠਾ ਹੈ ਪਰਿਵਾਰ।
ਅੱਛਾ।
ਕੋਈ ਇਹਨਾਂ ਕੋਲ ਆਪਦਾ ਨਹੀਂ, ਏਡੇ ਸਿਆਣੇ ਆ ਪਿਓ ਦੇ ਪੁੱਤ ਕਿ ਪੈਸੇ ਜੋੜ ਜੋੜ ਰੱਖੀ ਜਾਂਦੇ ਆ। ਜਿਹੜੀ ਜਗ੍ਹਾ ਵਾ ਗੁਰਦੁਆਰੇ ਦੇ ਨੱਪੀਆਂ ਵੀ ਜੇ ਕੱਲ੍ਹ ਨੂੰ ਸਰਕਾਰ ਆਵੇ ਤੇ ਸਾਡੀ ਜਗ੍ਹਾ ਸ਼ੋਈ ਨਾ ਹੋਵੇ। ਸਾਰਾ ਪਿੰਡ ਕਹਿੰਦਾ ਜੀ ਇੱਥੇ ਘਰ ਬਣਾ ਰਹਿਣ ਆਏ ਸੀ ਗੁਰਦੁਆਰੇ 'ਚ ਕੁਝ ਦਿਨ ਲਈ, ਗੁਰਦੁਆਰੇ ਦੇ ਪਾਠੀ ਬਣ ਕੇ ਇਹਨਾਂ ਦੇ ਕੋਈ ਵੱਡੇ ਕਹਿੰਦਾ ਹੌਲੀ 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 ਸਰ ਇੱਕ ਛੱਤ ਪਾਈ, ਦੋ ਛੱਤ ਪਾਈ, ਚਾਰ ਕੋਠੀਆਂ ਪਾ ਕੇ ਬੈਠੇ ਆ ਜੀ।
ਤਾਂ ਬਿਲਕੁਲ ਇਸ ਪੂਰੇ ਮਸਲੇ ਦੇ ਉੱਪਰ ਜਾਂਚ ਤਾਂ ਚਾਹੀਦੀ ਚਾਹੀਦੀ ਆ ਔਰ ਪ੍ਰਾਪਰਟੀਆਂ ਦੀ ਜਾਂਚ ਵਾਕਈ ਹੋਵੇ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਇਹ ਚੀਜ਼ ਹੋ ਸਕਦੀ ਹੈ, ਕਿਉਂਕਿ ਇਸ ਤਰੀਕੇ ਨਾਲ ਜਿਹੜੀਆਂ ਠੱਗੀਆਂ ਦਾ ਲੋਕ ਸ਼ਿਕਾਰ ਹੋ ਰਹੇ ਨੇ ਔਰ ਸਾਡਾ ਤਾਂ ਹਮੇਸ਼ਾ ਇਹੀ ਮਕਸਦ ਰਹਿੰਦਾ ਹੈ ਕਿ ਇਹੋ ਜਿਹੀਆਂ ਸਟੋਰੀਆਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾਣ, ਸਰਕਾਰ ਤੱਕ ਪਹੁੰਚਣ, ਪ੍ਰਸ਼ਾਸਨ ਤੱਕ ਪਹੁੰਚਣ, ਜਿਹੜੇ ਵਿਅਕਤੀ ਇਸ ਤਰੀਕੇ ਨਾਲ ਠੱਗੀਆਂ ਕਰਦੇ ਨੇ ਜਾਂ ਜਿਹੜੇ ਲੋਕ ਠੱਗੀਆਂ ਦਾ ਸ਼ਿਕਾਰ ਹੁੰਦੇ ਨੇ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਅਗਰ ਕਿਸੇ ਵੀ ਕਥਿਤ ਇਲਜ਼ਾਮਾਂ ਸੰਬੰਧੀ ਕੋਈ ਵੀ ਆਪਣਾ ਪੱਖ ਰੱਖਣਾ ਚਾਹੁੰਦਾ ਹੈ ਤਾਂ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦਾ। ਅਗਰ ਕਿਸੇ ਧਿਰ ਦਾ ਵੀ ਕੋਈ ਵੀ ਵਿਅਕਤੀ ਆਪਣੀ ਰਾਏ ਸਾਂਝੀ ਕਰਨੀ ਚਾਹੁੰਦਾ ਹੈ ਤਾਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰ ਸਕਦਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੁੱਖ।